ਜੀ ਹੈ। ਇਸ ਸਮੇਂ ਪੈਡੀ ਲਗਭਗ 2185 ਰੁਪਏ ਸੀਗੀ ਤੇ ਕਣਕ ਦਾ 2125 ਰੁਪਏ ਰੇਟ ਸੀ। ਜੇ ਸਵਾਮੀਨਾਥਨ ਫਾਰਮੂਲਾ ਲਾਗੂ ਕਰਦੇ ਆ ਔਰ ਇਸ ਨਾਲ ਲਗਭਗ 30-35% ਪ੍ਰਾਈਜ਼ਸ 'ਚ ਇਜ਼ਾਫਾ ਹੋਏਗਾ ਜਿਹੜਾ ਭਾਅ ਆ, ਤਾਂ ਕਣਕ ਦਾ ਭਾਅ ਲਗਭਗ 2800 27-2800 ਦੇ ਦਰਮਿਆਨ ਬਣੇਗਾ ਤੇ ਜਿਹੜਾ ਝੋਨਾ ਹੈ ਉਹ ਲਗਭਗ 2900 ਰੁਪਏ ਦੇ ਕਰੀਬ ਬਣੇਗਾ। ਬੀਜੇਪੀ ਜਿੰਨਾ ਪੰਜ ਸੂਬਿਆਂ 'ਚ ਚੋਣਾਂ ਲੜੀ ਹੈ, ਉੱਥੇ ਬੀਜੇਪੀ ਨੇ ਝੋਨੇ ਦਾ ਰੇਟ 3100 ਰੁਪਏ ਪਰ ਕੁਇੰਟਲ ਦੇਣ ਦਾ ਵਾਅਦਾ ਕੀਤਾ ਹੈ। ਜਦੋਂ ਬੀਜੇਪੀ ਆਪ ਖੁਦ ਵਾਅਦੇ ਕਰ ਰਹੀ ਹੈ ਜੋ ਸਵਾਮੀਨਾਥਨ ਫਾਰਮੂਲੇ ਤੋਂ ਵੀ ਵੱਧ ਬਣਦਾ, ਉਦੋਂ ਕੋਈ ਪ੍ਰਾਈਸ ਰਾਈਜ਼ ਦਾ ਕੁਐਸਚਨ ਨਹੀਂ। ਇਹਦਾ ਮਤਲਬ ਕਿਸਾਨਾਂ ਨੂੰ ਜੁਮਲੇਬਾਜ਼ੀ ਦਿਖਾ ਕੇ ਸਿਰਫ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਇਸ਼ੂ ਨਾਲ ਖਿਲਵਾੜ ਕਰਨ ਦੀ, ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦੀ ਕੋਸ਼ਿਸ਼ ਆਇਆ ਕਿ ਅਸੀਂ ਕਿਸਾਨਾਂ ਨਾਲ ਖੜੇ ਹਾਂ। ਆਪ ਨੂੰ ਕੈਟਾਗਰੀਕਲੀ ਇਸ ਸਮੇਂ ਹੁਣ ਇਹ ਸਵਾਲ ਉਠਾਉਣਾ ਚਾਹੀਦਾ ਕਿ ਉਹ MSP C2 50% ਫਾਰਮੂਲੇ ਤਹਿਤ ਲੀਗਲ ਗਾਰੰਟੀ ਗਵਰਨਮੈਂਟ ਤੋਂ ਕਰਾਵੇ, ਕੇਂਦਰ ਗਵਰਨਮੈਂਟ ਤੋਂ, ਤੇ ਪ੍ਰੋਕਿਉਰਮੈਂਟ ਦੀ ਗਾਰੰਟੀ ਆਪ ਕਰੇ। ਘੱਟੋ ਘੱਟ ਪੰਜਾਬ ਗਵਰਨਮੈਂਟ ਆਪਣਾ ਲਾਅ ਲੈ ਆਵੇ ਇਸ ਮਾਮਲੇ 'ਚ, ਲਿਆ ਸਕਦੀ ਹੈ, ਕੇਰਲਾ ਗਵਰਨਮੈਂਟ ਨੇ ਲਿਆਂਦਾ ਹੋਇਆ ਆ, ਲਿਆਵੇ। ਕਰਜ਼ੇ ਦਾ ਸਵਾਲ ਹੈ ਜਿਹੜਾ ਕਿਸਾਨ ਤੇ ਖੇਤ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰਨ ਦਾ ਸਵਾਲ, ਇਹ ਇਕੱਲਾ ਸੈਂਟਰ ਦੇ ਨਾਲ ਹੀ ਰਿਲੇਟਡ ਨਹੀਂ, ਪੰਜਾਬ ਗਵਰਨਮੈਂਟ ਨਾਲ ਵੀ ਰਿਲੇਟਡ ਹੈਗਾ। ਪੰਜਾਬ ਗਵਰਨਮੈਂਟ ਇਸ ਸਾਰੇ ਮਾਮਲੇ ਤੇ ਕੰਨ ਵਲੇਟ ਕੇ ਸੁੱਤੀ ਪਈ ਹੈ। ਤੋ ਹਾਲੇ ਅਸੀਂ ਕਿਉਂਕਿ ਸਾਡਾ ਮੱਥਾ ਹੀ ਸੈਂਟਰ ਨਾਲ ਲੱਗਿਆ ਹੋਇਆ ਹੈ, ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿੰਦੇ ਆ ਵੀ ਕੰਨ ਧਰਨ, ਨਹੀਂ ਤਾਂ ਛੇਤੀ ਇਹਨਾਂ ਖਿਲਾਫ ਵੀ ਜਿਹੜਾ ਗੁੱਸਾ ਆ ਉਹ ਕਿਸਾਨਾਂ ਦਾ ਜ਼ਰੂਰ ਸਾਹਮਣੇ ਆਏਗਾ। ਸੰਯੁਕਤ ਕਿਸਾਨ ਮੋਰਚਾ ਵੱਡੀ ਬਾਡੀ ਹੈ, ਵਧੇਰੇ ਜ਼ਿੰਮੇਵਾਰੀ ਨਾਲ ਕੰਮ ਕਰਦਾ ਹੈਗਾ ਆ। ਸਾਡੇ ਕੁਝ ਸਾਥੀਆਂ ਨੇ ਅੰਦੋਲਨ ਸ਼ੁਰੂ ਕਰ ਲਿਆ, ਉਹ ਠੀਕ ਹੈ, ਕਿਉਂਕਿ ਸਪੇਸ ਸਾਡੇ ਸਾਹਮਣੇ ਵੀ ਦੇਖਣ ਦਾ ਸਵਾਲ ਸੀ। ਅਸੀਂ ਤਾਂ ਪਹਿਲਾਂ ਵੀ ਕਹਿੰਦੇ ਸੀ ਵੀ ਦਿੱਲੀ ਸਾਡੇ ਏਜੰਡੇ ਤੇ ਹੈ, ਪਰ 16 ਤੋਂ ਬਾਅਦ ਕੀ ਸਪੇਸ ਹੋਊਗੀ, ਕੀ ਕੋਡ ਆਫ ਕੰਡਕਟ ਨਾਲ ਕਿੰਨੀ ਚੀਜ਼ ਜੁੜੀ ਹੋਈ ਹੈ, ਸਾਰਾ ਕੁਝ ਜੁੜਿਆ ਹੋਇਆ ਵੀ ਕਦੋਂ ਅਸੀਂ ਕਰ ਸਕਦੇ ਹਾਂ, ਸਾਰੀਆਂ ਚੀਜ਼ਾਂ ਵਿਚਾਰੀਆਂ ਜਾਣਗੀਆਂ, ਉਹ 22 ਨੂੰ ਵਿਚਾਰਾਂਗੇ ਅਸੀਂ। ਗਵਰਨਮੈਂਟ ਨੇ ਬਹੁਤ ਗੁੰਮਰਾਹ ਕਰਨ ਤਰੀਕੇ ਨਾਲ ਇੱਕ ਕਿਸਮ ਨਾਲ ਫਸਲੀ ਵਿਭਿੰਨਤਾ ਦੇ ਸੀਮਤ ਏਜੰਡੇ ਨੂੰ ਬਾਹਰ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਮੋਦੀ ਸਰਕਾਰ ਨੇ ਤਾਂ ਐਸਕੇਐਮ ਨੇ ਕੈਟਾਗਰੀਕਲੀ ਇਸ ਗੱਲ ਨੂੰ ਰਿਜੈਕਟ ਕੀਤਾ ਆ ਔਰ ਅਸੀਂ ਇਹ ਕਿਹਾ ਕਿ ਜੇ ਇਸ ਤਰ੍ਹਾਂ ਦਾ ਕੁਝ ਹੋਊਗਾ ਤਾਂ ਅੰਦੋਲਨ ਤੇਜ਼ ਕੀਤਾ ਜਾਊਗਾ। ਸਾਡੇ ਇਹ ਸਾਥੀ ਜਿਹੜੇ ਸਾਨੂੰ ਲੱਗਦਾ ਸੀਗਾ ਵੀ ਇਹਨਾਂ ਲਈ ਗਵਰਨਮੈਂਟ ਨੇ ਇੱਕ ਟਰੈਪ ਵਿਛਾ ਦਿੱਤਾ ਆ ਔਰ ਉਸ ਟਰੈਪ 'ਚ ਇਹ ਕਿਤੇ ਫਸ ਨਾ ਜਾਣ, ਸਾਨੂੰ ਚੰਗਾ ਲੱਗਿਆ ਕਿ ਘੱਟੋ ਘੱਟ ਉਹ ਇਸ ਟਰੈਪ 'ਚ ਫਸਣ ਤੋਂ ਬਚ ਗਏ ਨੇ। ਉਹਨਾਂ ਨੇ ਹਾਲਾਂਕਿ ਇਸ ਪ੍ਰਪੋਜ਼ਲ ਨੂੰ ਡਿਸਕਸ਼ਨ ਲਈ ਐਕਸੈਪਟ ਕੀਤਾ, ਪਰ ਛੇਤੀ ਉਹ ਸੰਭਲ ਗਏ ਨੇ ਤੇ ਉਹਨਾਂ ਨੇ ਘੱਟੋ ਘੱਟ ਕਿਸਾਨਾਂ ਦੀ ਇਸ ਮੰਗ ਤੇ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਇਹ ਚੰਗੀ ਗੱਲ ਹੈ ਕਿ ਇਸ ਗੱਲ ਤੋਂ ਬਚ ਗਏ ਤੇ ਵਧੀਆ ਗੱਲ ਹੈ, ਇਸ ਤੇ ਅੰਦੋਲਨ ਅੱਗੇ ਵਧਾਇਆ ਜਾਊ।
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਦਾ ਜਿਹੜਾ ਸੰਘਰਸ਼ ਆ ਕਿਸ ਲੈਵਲ ਤੇ ਪਹੁੰਚੇਗਾ, ਕਿਉਂਕਿ ਕੇਂਦਰ ਸਰਕਾਰ ਨਾਲ ਲੱਗਦਾ ਨਹੀਂ ਕਿ ਦੁਬਾਰੇ ਪੰਜਵੇਂ ਗੇੜ ਦੀ ਕੋਈ ਗੱਲ ਹੋਵੇ। ਦੂਜੇ ਪਾਸੇ ਸ਼ੰਭੂ ਬਾਰਡਰ ਤੋਂ ਜੋ ਰਿਪੋਰਟਾਂ ਆਈਆਂ ਨੇ, ਨੌਜਵਾਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਆ, ਦੋ ਤਿੰਨ ਤਰ੍ਹਾਂ ਦੀਆਂ ਐਵੇਂ ਦੀਆਂ ਮਸ਼ੀਨਾਂ ਤਿਆਰ ਕੀਤੀਆਂ ਨੇ ਜਿਹੜੀਆਂ ਬੁਲਟ ਪ੍ਰੂਫ ਨੇ, ਜੋ ਪੁਲਿਸ ਦੀਆਂ ਰੋਕਾਂ ਤੋੜਨ ਵਾਸਤੇ ਉਹਨਾਂ ਨੇ ਤਿਆਰ ਕੀਤੀਆਂ ਨੇ ਸਪੈਸ਼ਲ। ਦੇਖਦੇ ਹਾਂ ਕੱਲ੍ਹ ਕੀ ਹੁੰਦਾ, ਪਰ ਵੱਡਾ ਮਸਲਾ ਇਹ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਕਿਸਾਨ ਮਸਲਿਆਂ ਤੋਂ ਟਾਲਾ ਕਿਉਂ ਵੱਟਦੀ ਹੈ ਤੇ ਕੀ ਮੇਨ ਮੁੱਦੇ ਨੇ, ਤੇ ਐਮਐਸਪੀ ਨੂੰ ਲੈ ਕੇ ਕੀ ਕਿਸ ਪਾਸੇ ਜਾਣਾ ਚਾਹੀਦਾ, ਕਿੰਨੀ ਫਸਲਾਂ ਤੇ ਐਮਐਸਪੀ ਹੋਵੇ, ਇਹਦੇ ਬਾਰੇ ਗੱਲ ਕਰਾਂਗੇ ਰਜਿੰਦਰ ਸਿੰਘ ਪਟਿਆਲਾ ਨਾਲ, ਜੋ ਸੰਯੁਕਤ ਕਿਸਾਨ ਮੋਰਚਾ ਦੀ ਤਾਲਮੇਲ ਕਮੇਟੀ ਦੇ ਮੈਂਬਰ ਨੇ। ਹਾਂਜੀ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਖੋਖਰ ਸਾਹਿਬ, ਮੈਨੂੰ ਆਪਣੀ ਗੱਲ ਰੱਖਣ ਦੇਣ ਲਈ।
ਤੁਸੀਂ ਵੀ ਤੁਹਾਡੀ ਜਿਹੜੀ ਹੈਗਾ ਵੱਖਰੇ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਇੱਕ ਵੱਡਾ ਗਰੁੱਪ ਬਾਹਰੋਂ ਰਹਿ ਕੇ ਸਪੋਰਟ ਕਰ ਰਿਹਾ, ਇਸ ਚਲਾਈ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਕਿ ਬਾਹਰੋਂ ਰਹਿ ਕੇ ਜਦ ਲੋਕਾਂ ਦੀ ਇੱਕ ਡਿਮਾਂਡ ਆ ਰਹੀ ਹੈ ਕਿ ਕਿਸਾਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਇਹਦੇ ਬਾਰੇ ਪਤਾ ਤੁਸੀਂ ਆਪਣਾ।
ਖੋਖਰ ਸਾਹਿਬ, ਜਿੱਥੋਂ ਤੱਕ ਏਕਤਾ ਦਾ ਸਵਾਲ ਹੈ, ਸੰਯੁਕਤ ਕਿਸਾਨ ਮੋਰਚਾ ਅਸੂਲੀ ਏਕਤਾ, ਕਿਸਾਨ ਲਹਿਰ ਦੀ ਅਸੂਲੀ ਏਕਤਾ ਲਈ ਹਮੇਸ਼ਾ ਹੀ ਯਤਨਸ਼ੀਲ ਰਿਹਾ। ਬਕਾਇਦਾ ਰੂਪ ਚ ਤਾਂ ਪਿਛਲੇ ਸਮੇਂ 'ਚ ਜਿੱਦਣ ਦਾ ਇਹ ਦਿੱਲੀ ਕੂਚ ਹੋਇਆ ਤਾਂ ਕੁਝ ਮੋਰਚਾ ਵਿਰੋਧੀ ਤਾਕਤਾਂ ਨੇ ਇਸ ਤਰ੍ਹਾਂ ਦਾ ਨੈਰੇਟਿਵ ਵੀ ਬਣਾਇਆ ਕਿ ਕਿਸਾਨ ਲੀਡਰ ਕਿਹੜੇ ਘੁਰਨਿਆਂ 'ਚ ਵੜ ਕੇ ਬਹਿ ਗਏ ਨੇ, ਜਦੋਂ ਕਿ ਕਿਸਾਨ ਲੀਡਰ ਲਗਾਤਾਰ 16 ਦੇ ਭਾਰਤ ਬੰਦ ਲਈ ਤਿਆਰੀ 'ਚ ਰੁੱਝੇ ਹੋਏ ਸੀ। ਉਹ ਪਿਛਲੇ ਸਾਲ ਤੋਂ ਹੀ ਅਗਸਤ ਤੋਂ ਇਸ ਮਾਮਲੇ 'ਚ ਪ੍ਰੈਪਰੇਸ਼ਨ ਸ਼ੁਰੂ ਹੋ ਗਈਆਂ ਸੀ। ਦਿੱਲੀ ਦੇ ਇਤਿਹਾਸਕ ਘੋਲ ਵੇਲੇ ਜਦੋਂ ਮੋਰਚੇ ਚੱਲਦੇ ਸੀ ਤਾਂ ਉਦੋਂ ਅਕਸਰ ਇੱਕ ਨਾਅਰਾ ਲੱਗਦਾ ਸੀਗਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ। ਤੋ ਮਜ਼ਦੂਰ ਜਥੇਬੰਦੀਆਂ ਵੱਲੋਂ ਇਹ ਉਲਾਂਭਾ ਆਉਂਦਾ ਹੁੰਦਾ ਸੀਗਾ ਕਿ ਤੁਸੀਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਤਾਂ ਲਾਉਂਦੇ ਹੋ ਪਰ ਮਜ਼ਦੂਰਾਂ ਦੀ ਕਦੀ ਕੋਈ ਗੱਲ ਨਹੀਂ ਕਰਦੇ। ਤੋ ਸੰਯੁਕਤ ਕਿਸਾਨ ਮੋਰਚੇ ਨੇ ਪਿਛਲੇ ਸਾਲ ਇਹ ਕੋਸ਼ਿਸ਼ ਕੀਤੀ ਕਿ ਦੇਸ਼ ਦੇ ਹਰ ਜਥੇਬੰਦਕ ਖੇਤਰ ਤੱਕ ਮਜ਼ਦੂਰਾਂ ਦੇ, ਚਾਹੇ ਉਹ ਟ੍ਰੇਡ ਯੂਨੀਅਨਸ ਨੇ, ਚਾਹੇ ਕੇਂਦਰੀ ਨੇ ਜਾਂ ਕੇਂਦਰੀ ਤੋਂ ਬਾਹਰ ਦੀਆਂ ਜਿਹੜੀਆਂ ਟ੍ਰੇਡ ਯੂਨੀਅਨ ਨੇ, ਜਾਂ ਦੇਸ਼ ਦੀਆਂ ਖੇਤ ਮਜ਼ਦੂਰ ਪੇਂਡੂ ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹਨਾਂ ਸਾਰਿਆਂ ਨਾਲ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕੀਤੀ। ਔਰ ਉਸ ਤਾਲਮੇਲ ਦਾ ਮੁੱਢ ਤਾਲ ਕਟੋਰਾ ਦੀ, ਦਿੱਲੀ ਦੇ ਤਾਲ ਕਟੋਰਾ ਸਟੇਡੀਅਮ 'ਚ ਕਨਵੈਨਸ਼ਨ ਹੋਈ ਸੀ, ਉੱਥੋਂ ਵੱਜਿਆ, ਜਿਸ ਤੋਂ ਬਾਅਦ 3 ਦਿਨਾਂ ਦੇ ਰਾਜਧਾਨੀਆਂ 'ਚ ਧਰਨੇ ਦਿੱਤੇ ਗਏ, ਜਿਹੜਾ ਕਿ 26 ਸੂਬਿਆਂ 'ਚ ਹੋਇਆ ਪ੍ਰੋਗਰਾਮ ਵੱਖ-ਵੱਖ ਥਾਵਾਂ ਤੇ। ਤੇ 3 ਅਕਤੂਬਰ ਨੂੰ ਲਖੀਮਪੁਰ ਖੀਰੀ ਦੇ ਪ੍ਰੋਟੈਸਟ ਡੇ ਮਨਾਇਆ ਗਿਆ। 26 ਜਨਵਰੀ ਨੂੰ ਟਰੈਕਟਰ ਪਰੇਡ ਕੀਤੀ ਗਈ ਜਿਹੜੀ 484 ਜ਼ਿਲ੍ਹਿਆਂ 'ਚ ਹੋਈ, ਤੇ 16 ਤਰੀਕ ਦਾ ਭਾਰਤ ਬੰਦ ਕੀਤਾ ਗਿਆ। ਔਰ ਇਸ ਸਾਰੇ ਸਮੇਂ ਦੌਰਾਨ ਮਜ਼ਦੂਰ ਜਥੇਬੰਦੀਆਂ ਤੋਂ ਇਲਾਵਾ ਵਿਦਿਆਰਥੀ, ਨੌਜਵਾਨ, ਔਰਤਾਂ ਦੀਆਂ ਜਥੇਬੰਦੀਆਂ, ਟਰੱਕ ਯੂਨੀਅਨਸ, ਫਿਰ ਵਪਾਰ ਮੰਡਲਸ, ਜਿੰਨੇ ਵੀ ਸਮਾਜ ਦੇ ਉਹ ਤਬਕੇ ਜਿਹੜੇ ਕਾਰਪੋਰੇਟ ਦੀਆਂ ਨੀਤੀਆਂ ਤੋਂ ਪੀੜਤ ਨੇ, ਉਹਨਾਂ ਤੱਕ ਪਹੁੰਚ ਕਰਕੇ ਇਸ ਨੂੰ ਇੱਕ ਵਿਆਪਕ ਲਾਮਬੰਦੀ ਦਾ ਰੂਪ ਦਿੱਤਾ ਗਿਆ। ਇਸ ਕਰਕੇ ਮੋਰਚੇ ਦੀ ਲੀਡਰਸ਼ਿਪ ਤਾਂ ਜ਼ਿਆਦਾ ਵੱਡੀ ਜ਼ਿੰਮੇਵਾਰੀ ਲੈ ਕੇ ਇਸ ਕੰਮ 'ਚ ਜੁਟੀ ਹੋਈ ਸੀ। ਪੰਜਾਬ ਦੀ ਕਿਸਾਨ ਲਹਿਰ ਨੂੰ ਵੀ ਇਕਮੁੱਠ ਕਰਨ ਲਈ ਪੰਜਾਬ ਦੇ ਮੋਰਚੇ ਦੇ ਮਤਲਬ ਪੰਜਾਬ ਚੈਪਟਰ ਨੇ ਕੋਸ਼ਿਸ਼ ਕੀਤੀ। ਤਿੰਨ ਅਲੱਗ-ਅਲੱਗ ਕਮੇਟੀਆਂ ਬਣਾਈਆਂ ਸੀ। ਇੱਕ ਰਾਜੇਵਾਲ ਸਾਹਿਬ ਨਾਲ ਗੱਲ, ਉਹਨਾਂ ਦੇ ਪੰਜ ਸੰਗਠਨਾਂ ਨਾਲ ਗੱਲ ਕਰਨ ਲਈ, ਇੱਕ ਡੱਲੇਵਾਲ ਸਾਹਿਬ ਦੇ ਧੜੇ ਨਾਲ ਗੱਲ ਕਰਨ ਲਈ ਔਰ ਇੱਕ ਪੰਨੂ ਪੰਧੇਰ ਦੇ ਧੜੇ ਨਾਲ ਗੱਲ ਕਰਨ ਲਈ ਬਣਾਈ ਗਈ ਸੀ। ਔਰ ਮੈਂ ਰਾਜੇਵਾਲ ਸਾਹਿਬ ਵਾਲੀ ਕਮੇਟੀ 'ਚ ਖੁਦ ਸੀਗਾ, ਪੰਜ ਬੰਦਿਆਂ ਦੀ ਕਮੇਟੀ ਸੀ, ਜਿਸ 'ਚ ਅਸੀਂ ਉਹਨਾਂ ਨਾਲ ਏਕਤਾ ਨੂੰ ਅਸੂਲ ਦੇ ਆਧਾਰ ਤੇ ਸਿਰੇ ਚਾੜਿਆ, ਜੋ ਸੰਯੁਕਤ ਕਿਸਾਨ ਮੋਰਚੇ ਦੀਆਂ ਗਾਈਡਲਾਈਨ ਪੰਜਾਬ ਦੀਆਂ ਚੋਣਾਂ ਤੋਂ ਬਾਅਦ ਬਣੀਆਂ ਸੀ, ਜਿਸ 'ਚ ਕਿਹੜੀ ਜਥੇਬੰਦੀ ਨੂੰ ਜ਼ਿਲ੍ਹਾ ਪੱਧਰ ਦੀ ਜਥੇਬੰਦੀ, ਕਿਹੜੀ ਨੂੰ ਸੂਬੇ ਦੀ ਜਥੇਬੰਦੀ ਤੇ ਕਿਹੜੀ ਨੂੰ ਨੈਸ਼ਨਲ ਲੈਵਲ ਦੀ ਜਥੇਬੰਦੀ ਮੰਨਿਆ ਜਾਊਗਾ, ਉਹਦਾ ਇੱਕ ਕ੍ਰਾਈਟੇਰੀਆ ਤੈਅ ਕੀਤਾ। ਕੌਮੀ ਤਾਲਮੇਲ ਕਮੇਟੀ 'ਚ ਕੌਣ ਹੋਏਗਾ, ਇਸ ਦਾ ਮਤਲਬ ਇਸ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਊਗਾ ਉਹਦੀ ਯੋਗਤਾ ਤੇ ਉਸ ਸੰਗਠਨ ਦੀ ਯੋਗਤਾ ਦਾ ਕੀ ਪੈਮਾਨਾ ਹੋਊਗਾ, ਕੀ ਕੁਆਲੀਫਿਕੇਸ਼ਨਸ ਹੋਣਗੀਆਂ, ਤੇ ਉਹਦਾ ਨਿਯਮ ਬਣਾਏ ਗਏ। ਇਸ ਤੋਂ ਇਲਾਵਾ ਚੋਣਾਂ ਸੰਬੰਧੀ ਵੀ ਨਿਯਮ ਬਣਾਏ ਗਏ ਵੀ ਕੋਈ ਵੀ ਕਿਸਾਨ ਯੂਨੀਅਨ ਦੇ ਤੌਰ ਤੇ ਕੋਈ ਜਥੇਬੰਦੀ ਚੋਣ 'ਚ ਨਹੀਂ ਜਾਏਗੀ, ਚੋਣ ਨਹੀਂ ਲੜੇਗੀ। ਜੇ ਕੋਈ ਕਿਸਾਨ ਯੂਨੀਅਨ ਇਹ ਵਾਇਲੇਟ ਕਰਦੀ ਹੈ ਤਾਂ ਉਸ ਨੂੰ ਸੰਯੁਕਤ ਕਿਸਾਨ ਮੋਰਚੇ ਚੋਂ ਅਲੱਗ ਕਰ ਦਿੱਤਾ ਜਾਏਗਾ। ਕੋਈ ਕਿਸਾਨ ਨੇਤਾ ਜਿਹੜਾ ਐਸਕੇਐਮ ਦਾ ਨੇਤਾ ਆ, ਉਹ ਇਲੈਕਸ਼ਨ 'ਚ ਨਹੀਂ ਜਾਏਗਾ, ਜੇ ਜਾਏਗਾ ਤਾਂ ਉਹਦੀ ਯੂਨੀਅਨ ਉਸ ਨੂੰ ਪਿੱਛੇ ਕਰੇਗੀ, ਉਸ ਨੂੰ ਹਟਾਏਗੀ ਔਰ ਦੂਜਾ ਕਿਸਾਨ ਨੇਤਾ ਐਸਕੇਐਮ 'ਚ ਦੇ।
ਠੀਕ ਹੈ, ਹੁਣ ਐਮਐਸਪੀ ਮੇਨ ਜ਼ਿਆਦਾ ਬੂੜੀਆ ਫਸਿਆ ਜੋ ਕੇਂਦਰੀ
ਇਸ ਤਰ੍ਹਾਂ ਨਹੀਂ, ਮੈਂ ਉੱਥੇ ਆਉਣਾ ਜੀ, ਮੈਂ ਉੱਥੇ ਆਉਣਾ ਕਿਉਂਕਿ ਐਕਸਪਲੇਨੇਸ਼ਨ ਜ਼ਰੂਰੀ ਹੈ ਇਸ ਗੱਲ ਦੀ। ਤੋ ਇਹ ਅਸੂਲ ਰਾਜੇਵਾਲ ਸਾਹਿਬ ਉਹਨਾਂ ਦੀਆਂ ਜਥੇਬੰਦੀਆਂ ਨੇ, ਪੰਜ ਜਥੇਬੰਦੀਆਂ ਨੇ ਮੰਨ ਲਿਆ, ਜਿਸ ਕਰਕੇ ਉਹ ਏਕਤਾ ਸਿਰੇ ਚੜੀ ਸੀ। ਡੱਲੇਵਾਲ ਗਰੁੱਪ ਨੇ ਦੋ ਵਾਰੀ ਸਾਡੀ ਟੀਮ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਮਾਂ ਨਹੀਂ ਦਿੱਤਾ, ਰਿਸਪੌਂਸ ਨਹੀਂ ਦਿੱਤਾ ਕੋਈ ਵੀ। ਉਲਟਾ ਦਿੱਲੀ ਕੂਚ ਵੇਲੇ ਜਿਹੜੀ ਬਰਨਾਲਾ ਰੈਲੀ ਕੀਤੀ ਆ, ਉਹਦੇ ਚ ਡੱਲੇਵਾਲ ਸਾਹਿਬ ਤੇ ਕਾਕਾ ਸਿੰਘ ਕੋਟੜਾ ਨੇ ਜਿਸ ਤਰ੍ਹਾਂ ਦੇ ਕਮੈਂਟ ਕਰ ਦਿੱਤੇ ਭਾਸ਼ਣ ਕਰਦੇ ਹੋਏ, ਉਸ ਨਾਲ ਇਹ ਕਲੀਅਰ ਹੋ ਗਿਆ ਸੀ ਵੀ ਇਹਨਾਂ ਦੀ ਏਕਤਾ 'ਚ ਕੋਈ ਦਿਲਚਸਪੀ ਹਾਲੇ ਨਹੀਂ।
ਪੰਧੇਰ ਗਰੁੱਪ ਨੇ ਸਾਨੂੰ, ਸਾਡੀ ਏਕਤਾ ਦੀ ਟੀਮ ਨੂੰ ਹੁੰਗਾਰਾ ਭਰਦੇ ਹੋਏ ਇੱਕ ਪੋਜੀਸ਼ਨ ਲਿੱਤੀ ਕਿ 26 ਜਨਵਰੀ ਨੂੰ ਜੋ ਲਾਲ ਕਿਲੇ ਵਾਲੀ ਘਟਨਾ ਹੋਈ ਸੀ, ਉਸ ਮਾਮਲੇ 'ਚ ਐਸਕੇਐਮ ਆਪਣੀ ਅਧਿਕਾਰਤ ਪੋਜੀਸ਼ਨ ਬਦਲੇ। ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਉਸ ਨੂੰ ਮੋਰਚੇ ਦੇ ਖਿਲਾਫ ਸਾਜ਼ਿਸ਼ ਤੇ ਇੱਕ ਗਲਤ ਘਟਨਾ ਕਿਹਾ ਸੀ ਵੀ ਇਹ ਗਲਤ ਹੋਇਆ। ਤਾਂ ਮੋਰਚੇ ਨੇ ਆਪਣੀ ਪ੍ਰਿੰਸੀਪਲ ਪੋਜੀਸ਼ਨ ਦੀ ਰਾਖੀ ਕੀਤੀ ਔਰ ਉਹਨਾਂ ਨੂੰ ਕਨਵੇ ਕਰ ਦਿੱਤਾ। ਉਸ ਤੋਂ ਬਾਅਦ 'ਚ ਉਹਨਾਂ ਨੇ ਕੋਈ ਇੱਧਰ ਨੂੰ ਗੱਲ ਅੱਗੇ ਵਧਾਉਣ ਦੀ ਬਜਾਏ, ਕੋਈ ਡਿਸਕਸ਼ਨ ਅੱਗੇ ਵਧਾਉਣ ਦੀ ਬਜਾਏ ਡੱਲੇਵਾਲ ਗਰੁੱਪ ਨਾਲ ਦਿੱਲੀ ਕੂਚ ਦਾ ਪ੍ਰੋਗਰਾਮ ਦੇ ਦਿੱਤਾ। ਤਾਂ ਇਹ ਉਹਨਾਂ ਦਾ ਦਿੱਲੀ ਕੂਚ ਸੀ, ਇਸ ਕਰਕੇ ਅਸੀਂ ਨਹੀਂ। ਜਿੱਥੋਂ ਤੱਕ ਤੁਹਾਡਾ ਇਹ ਕਿ ਅਸੀਂ ਜਿਹੜੀ ਸਪੋਰਟ ਦਾ ਮਾਮਲਾ ਸੀ, ਅਸੀਂ ਜੋ ਸਾਡੇ ਕਿਸਾਨ ਭਰਾਵਾਂ ਤੇ ਜ਼ਬਰ ਹੋਇਆ ਉਸ ਮਾਮਲੇ 'ਚ ਅਸੀਂ ਆਵਾਜ਼ ਬੁਲੰਦ ਕੀਤੀ ਹੈ, ਉਸ ਜ਼ਬਰ ਦੇ ਖਿਲਾਫ ਰੋਸ ਜ਼ਾਹਰ ਕੀਤਾ ਔਰ ਸਰਕਾਰ ਨੂੰ ਇਹ ਜ਼ਬਰ ਬੰਦ ਕਰਨ ਲਈ ਜ਼ੋਰ ਦੇ ਕੇ ਆਖਿਆ ਹੈ ਔਰ ਇਸ ਦਾ ਪ੍ਰੋਟੈਸਟ ਸਾਰੇ ਦੇਸ਼ 'ਚ ਕੀਤੇ ਨੇ। ਅਸੀਂ 16 ਦੇ ਬੰਦ 'ਚ ਵੀ ਇਸ ਸਵਾਲ ਨੂੰ ਵੱਡੀ ਪੱਧਰ ਤੇ ਉਠਾਇਆ ਹੋਇਆ ਸੀ ਕਿਸਾਨ ਮੰਗਾਂ ਦੇ ਇਲਾਵਾ।
ਠੀਕ ਆ, ਪਰ ਇਹ ਇਸੇ ਨਾਲ ਸੰਬੰਧਿਤ ਗੱਲ ਆ ਜੋ ਪਿਛਲੀ ਤੁਸੀਂ ਕਹਿ ਚੁੱਕੇ ਹੋ ਕਿ ਜਿਹੜੀ ਕਿ ਚੋਣਾਂ ਨਹੀਂ ਲੜਦੀਆਂ, ਉਸ ਮਾਮਲੇ ਨੂੰ ਤਾਂ ਲੈ ਕੇ ਦੋਨੇ ਤਰ੍ਹਾਂ ਫਿੱਟ ਬੈਠਦੀਆਂ ਸੀਗੀਆਂ ਕਿ ਚੋਣ ਵਾਲੇ ਪਾਸੇ ਇਹਨਾਂ ਦਾ ਧਿਆਨ ਹੈ ਨਹੀਂ, ਡੱਲੇਵਾਲ ਦੀ ਜਥੇਬੰਦੀ ਵੀ, ਪੰਧੇਰ ਸਾਹਿਬ ਦੀ ਜਥੇਬੰਦੀ ਵੀ।
ਦੇਖੋ, ਅਸੀਂ ਉਹਨਾਂ ਦੇ ਸਾਹਮਣੇ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਪ੍ਰਿੰਸੀਪਲ ਪੋਜੀਸ਼ਨਾਂ ਜਿਹੜੀਆਂ ਦਿੱਲੀ ਮੋਰਚੇ ਵੇਲੇ ਲਿੱਤੀਆਂ ਹੋਈਆਂ ਸੀ ਜਾਂ ਉਸ ਤੋਂ ਬਾਅਦ ਚੋਂ ਜਿਹੜੀਆਂ ਗਾਈਡਲਾਈਨਸ ਨੇ, ਉਸ ਦੇ ਬੇਸਿਸ ਕਰਕੇ ਅਸੀਂ ਗੱਲ ਅੱਗੇ ਤੋਰੀ ਸੀ। ਡੱਲੇਵਾਲ ਸਾਹਿਬ ਨੇ ਇਸ ਨੂੰ ਜਵਾਬ ਨਹੀਂ ਦਿੱਤਾ, ਉਹਨਾਂ ਨੇ ਇੱਕ ਆਪਣਾ ਨਾਮ ਰੱਖ ਲਿਆ ਗੈਰ ਰਾਜਨੀਤਿਕ।
ਠੀਕ ਹੈ, ਤੇ ਇੱਕ
ਰਾਜਨੀਤੀ ਹੈ।
ਬਿਲਕੁਲ, ਇੱਕ ਇਹ ਹਰਮਿੰਦਰ ਜੀ, ਜਿਹੜਾ ਤੁਹਾਡੀ ਜਥੇਬੰਦੀ ਜਦੋਂ ਪਹਿਲਾਂ ਪੰਜ ਜੋ ਫਸਲਾਂ ਤੇ ਐਮਐਸਪੀ ਦੀ ਗੱਲ ਕੱਲ ਹੋਈ, ਉਦੋਂ ਬਾਅਦ ਉਹਨਾਂ ਨੇ ਮੀਡੀਆ 'ਚ ਦੱਸਤਾ, ਲੱਗਿਆ ਸੀ ਕਿ ਪੋਜ਼ਿਟਿਵ ਹੰਗਾਰਾ ਹੈ। ਤੁਹਾਡੀ ਜਥੇਬੰਦੀ ਦਾ ਇਹ ਸੀ ਕਿ 23 ਫਸਲਾਂ ਤੇ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਐਮਪੀ ਨੇ ਪੰਜਾਬ 'ਚੋਂ ਗਏ ਹੋਏ ਦਿੱਲੀ, ਉਹਨਾਂ ਦਾ ਵੀ ਇਹੀ ਬਿਆਨ ਆਏ ਕਿ 23 ਫਸਲਾਂ ਤੇ ਐਮਐਸਸੀ ਹੋਣੀ ਚਾਹੀਦੀ ਹੈ, ਐਮਐਸਪੀ। ਤੁਹਾਨੂੰ ਨਹੀਂ ਲੱਗਿਆ ਕਿ ਇਹ ਜੋ ਦਿੱਲੀ ਮੋਰਚਾ ਲੱਗਿਆ ਸੀ ਉਹ ਇੱਕ ਸਾਂਝੀਆਂ ਮੰਗਾਂ ਸੀ ਕਿ ਇੱਕ ਧਿਰ ਕੇਂਦਰ ਨਾਲ ਕਿਵੇਂ ਗੱਲਬਾਤ ਕਰ ਰਹੀ ਆ, ਜਾਂ ਕੇਂਦਰ ਵੱਲੋਂ ਕੋਈ ਤੁਹਾਨੂੰ ਨਹੀਂ ਆਇਆ ਮੈਸੇਜ ਕਿ ਇਕੱਠੀ ਗੱਲ ਕਰੀ ਜਾਵੇ?
ਦੇਖੋ, ਹਾਲੇ ਤੱਕ ਸੰਯੁਕਤ ਕਿਸਾਨ ਮੋਰਚੇ ਨਾਲ ਕਿਸੇ ਵੀ ਸੈਂਟਰਲ ਗਵਰਨਮੈਂਟ ਨੇ ਕੋਈ ਸੰਪਰਕ ਨਹੀਂ ਕੀਤਾ। ਜੇ ਉਹ ਕਰਨਗੇ ਤਾਂ ਅਸੀਂ ਜ਼ਰੂਰ ਬੈਠਾਂਗੇ, ਪਰ ਅਸੀਂ ਕੈਟਾਗਰੀਕਲੀ ਕੁਝ ਚੀਜ਼ਾਂ ਸਾਫ਼ ਕੀਤੀਆਂ। ਜਿੱਥੋਂ ਤੱਕ ਇਹ ਸੰਘਰਸ਼ ਉਹਨਾਂ ਸਾਥੀਆਂ ਨੇ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ, ਉਹ ਕਰ ਰਹੇ ਨੇ। ਅਸੀਂ ਜ਼ਬਰ ਦੇ ਸਵਾਲ ਤੇ ਰੈਜ਼ਿਸਟ ਕੀਤਾ ਆ, ਪ੍ਰੋਟੈਸਟ ਕੀਤਾ ਆ, ਉਹਨਾਂ ਨੂੰ ਰੋਕਿਆ, ਉਹ ਕਿਹਾ ਕਿ ਜੇ ਜ਼ਬਰ ਫੇਰ ਹੋਊਗਾ ਤਾਂ ਅਸੀਂ ਇਸ ਨੂੰ ਚੁੱਪ ਕਰਕੇ ਸਹਿਣ ਨਹੀਂ ਕਰਾਂਗੇ। ਬਾਕੀ ਇਸ ਦੇ ਅੰਦੋਲਨ ਦੀ ਲੀਡਰਸ਼ਿਪ ਉਹਨਾਂ ਕੋਲੇ, ਉਹਨਾਂ ਨੇ ਕੀ ਫੈਸਲਾ ਕਰਨਾ ਕੀ ਨਹੀਂ ਕਰਨਾ ਉਹਨਾਂ ਤੇ ਛੱਡਿਆ ਸੀ। ਪਰ ਕਿਉਂਕਿ ਅੰਦੋਲਨ ਦੀਆਂ ਮੰਗਾਂ ਲਗਭਗ ਸਾਂਝੀਆਂ ਨੇ, ਦਿੱਲੀ ਮੋਰਚੇ ਦੀਆਂ ਪੈਂਡਿੰਗ ਮੰਗਾਂ ਤੇ ਕੁਝ ਮੰਗਾਂ ਜਿਹੜੀਆਂ ਸੰਯੁਕਤ ਮੋਰਚੇ ਨੇ ਮਗਰੋਂ ਜੋੜੀਆਂ, ਉਹ ਵੀ ਇਹੀ ਮੰਗਾਂ ਉਠਾ ਰਹੇ ਨੇ, ਤਾਂ ਕਿਸਾਨ ਲਹਿਰ ਦੀਆਂ ਮੰਗਾਂ ਤਾਂ ਸਾਂਝੀਆਂ ਨੇ। ਇਸ ਕਰਕੇ ਜਦੋਂ ਐਮਐਸਪੀ ਦੇ ਸਵਾਲ ਦੇ ਉੱਪਰ ਪੰਧੇਰ ਸਾਹਿਬ ਦਾ ਹਿੰਦੂ ਚ ਬਿਆਨ ਲੱਗਿਆ ਸੀ, ਔਰ ਉਹ ਸਪੈਸ਼ਲ ਮੈਂ ਕੋਟ ਕਰਦਾ, ਜਦੋਂ ਉਹਨਾਂ ਨੇ ਕਿਹਾ ਸੀ ਕਿ ਗਵਰਨਮੈਂਟ ਆਰਡੀਨੈਂਸ ਲਿਆ ਕੇ ਇਸ ਨੂੰ ਲੀਗਲ ਗਰੰਟੀ ਨੂੰ ਕਾਨੂੰਨੀ ਜਾਮਾ ਪਹਿਨਾ ਸਕਦੀ ਹੈ। ਉਹਨਾਂ ਦੀ ਹਿੰਦੂ ਚ ਸਟੇਟਮੈਂਟ ਇਹ ਸੀਗੀ ਕਿ ਗਵਰਨਮੈਂਟ A2FL ਦਾ ਜਿਹੜਾ ਫਾਰਮੂਲਾ ਆ, ਜਿਸ ਤਹਿਤ ਹੁਣ CACP MSP calculate ਕਰਦਾ, ਵੀ ਇਸ ਤਹਿਤ ਵੀ ਜੇ ਲੀਗਲ ਗਰੰਟੀ ਲਿਆ ਦਿੰਦੀ ਹੈ ਤਾਂ ਅਸੀਂ C2 50% ਲਈ ਅੱਗੇ ਲੜਾਂਗੇ, ਇਸ ਨੂੰ ਅਸੀਂ ਐਕਸੈਪਟ ਕਰਾਂਗੇ।
ਪਰ ਉਹ ਹੁਣ ਸਪੈਸ਼ਲ ਸੈਸ਼ਨ ਤੇ ਆ ਗਏ ਕਿ ਲੋਕ ਸਭਾ ਦਾ
ਇਸ ਗੱਲ ਨੂੰ Let me complete, ਪੂਰੀ ਗੱਲ ਕਹਿਣ ਦਿਓ। ਮੋਰਚੇ ਨੇ ਇਸ ਨੂੰ ਐਡਵਾਂਸ ਚ ਰੱਦ ਕਰ ਦਿੱਤਾ ਸੀ ਲੁਧਿਆਣੇ ਮੀਟਿੰਗ ਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ। ਅਸੀਂ ਬਕਾਇਦਾ ਰੂਪ ਚ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਐਡਵਾਂਸ ਰੂਪ ਚ ਕਿਹਾ ਸੀਗਾ ਕਿ ਸਾਨੂੰ C2 50% ਤੋਂ ਉਰਾਂ ਕੁਝ ਵੀ ਮਨਜ਼ੂਰ ਨਹੀਂ ਹੋਏਗਾ। ਪਰ ਗਵਰਨਮੈਂਟ ਦੀ ਪ੍ਰਪੋਜ਼ਲ ਜਿਹੜੀ ਆਈ, ਉਹ ਬੇਸਿਕਲੀ ਸਾਰੇ MSP ਦੇ ਏਜੰਡੇ ਨੂੰ ਹੀ ਡਾਈਵਰਸਿਫਿਕੇਸ਼ਨ ਦੇ ਲਿਮਟਿਡ ਏਜੰਡੇ ਤੱਕ ਸੀਮਤ ਕਰਨ ਦੀ ਖੇਡ ਸੀ ਔਰ ਇਸ ਚ 5 ਇਅਰ ਕੰਟਰੈਕਟ ਦੇ ਰੂਪ ਚ ਕੰਟਰੈਕਟ ਫਾਰਮਿੰਗ ਨੂੰ ਬੈਕਡੋਰ ਐਂਟਰੀ ਲਿਆਉਣ ਦੀ ਖੇਡ ਸੀਗੀ। ਇਸ ਨੂੰ ਮੋਰਚੇ ਨੇ ਕੈਟਾਗਰੀਕਲੀ ਕੱਲ ਆਨਲਾਈਨ ਪ੍ਰੈਸ ਕਾਨਫਰੰਸ ਕਰਕੇ ਫੌਰੀ ਰੱਦ ਕੀਤਾ ਹੈਗਾ ਆ। ਠੀਕ ਹੈ, ਪੰਜਾਬ ਨੂੰ ਡਾਈਵਰਸਿਫਿਕੇਸ਼ਨ ਦੀ ਲੋੜ ਹੈ, ਪਰ ਅਸੀਂ ਸਮਝਦੇ ਹਾਂ ਕਿ ਜੇ 23 ਫਸਲਾਂ ਤੇ MSP ਦਾ ਲੀਗਲ ਗਰੰਟੀ ਦਾ ਕਾਨੂੰਨ C2 50% ਨਾਲ ਬਣਾਇਆ ਜਾਂਦਾ ਤਾਂ ਪੰਜਾਬੀ ਕਿਸਾਨ ਫਸਲੀ ਵਿਭਿੰਨਤਾ ਕਰ ਦੇਗਾ। ਉਸ ਲਈ ਫਿਰ ਉਹਨੂੰ ਕੰਟਰੈਕਟ ਫਾਰਮਿੰਗ ਜਾਂ ਪੰਜ ਫਸਲਾਂ ਤੇ ਹੀ MSP ਦੀ ਨਹੀਂ, ਸਾਨੂੰ 23 ਫਸਲਾਂ ਤੇ ਉਹ ਚੀਜ਼ ਚਾਹੀਦੀ ਹੈ। ਗਵਰਨਮੈਂਟ ਗੁੰਮਰਾਹ ਕਰ ਰਹੀ ਹੈ। ਗਵਰਨਮੈਂਟ ਨੇ ਬਹੁਤ ਗੁੰਮਰਾਹ ਕਰਨ ਤਰੀਕੇ ਨਾਲ ਇੱਕ ਕਿਸਮ ਨਾਲ ਫਸਲੀ ਵਿਭਿੰਨਤਾ ਦੇ ਸੀਮਤ ਏਜੰਡੇ ਨੂੰ ਬਾਹਰ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਮੋਦੀ ਸਰਕਾਰ ਨੇ ਤਾਂ। SKM ਨੇ ਕੈਟਾਗਰੀਕਲੀ ਇਸ ਗੱਲ ਨੂੰ ਰਿਜੈਕਟ ਕੀਤਾ ਆ ਔਰ ਅਸੀਂ ਇਹ ਕਿਹਾ ਕਿ ਜੇ ਇਸ ਤਰ੍ਹਾਂ ਦਾ ਕੁਝ ਹੋਊਗਾ ਤਾਂ ਅੰਦੋਲਨ ਤੇਜ਼ ਕੀਤਾ ਜਾਊਗਾ। ਸਾਡੇ ਇਹ ਸਾਥੀ ਜਿਹੜੇ ਸਾਨੂੰ ਲੱਗਦਾ ਸੀਗਾ ਵੀ ਇਹਨਾਂ ਲਈ ਗਵਰਨਮੈਂਟ ਨੇ ਇੱਕ ਟਰੈਪ ਵਿਛਾ ਦਿੱਤਾ ਆ ਔਰ ਉਸ ਟਰੈਪ 'ਚ ਇਹ ਕਿਤੇ ਫਸ ਨਾ ਜਾਣ, ਸਾਨੂੰ ਚੰਗਾ ਲੱਗਿਆ ਕਿ ਘੱਟੋ ਘੱਟ ਉਹ ਇਸ ਟਰੈਪ 'ਚ ਫਸਣ ਤੋਂ ਬਚ ਗਏ ਨੇ। ਉਹਨਾਂ ਨੇ ਹਾਲਾਂਕਿ ਇਸ ਪ੍ਰਪੋਜ਼ਲ ਨੂੰ ਡਿਸਕਸ਼ਨ ਲਈ ਐਕਸੈਪਟ ਕੀਤਾ, ਪਰ ਛੇਤੀ ਉਹ ਸੰਭਲ ਗਏ ਨੇ ਤੇ ਉਹਨਾਂ ਨੇ ਘੱਟੋ ਘੱਟ ਕਿਸਾਨਾਂ ਦੀ ਇਸ ਮੰਗ ਤੇ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਇਹ ਚੰਗੀ ਗੱਲ ਹੈ ਕਿ ਇਸ ਗੱਲ ਤੋਂ ਬਚ ਗਏ ਤੇ ਵਧੀਆ ਗੱਲ ਹੈ, ਇਸ ਤੇ ਅੰਦੋਲਨ ਅੱਗੇ ਵਧਾਇਆ ਜਾਊਗਾ।
ਮਹਿੰਦਰ ਜੀ, ਇੱਕ ਅੱਜ ਹਾਈ ਕੋਰਟ ਦਾ ਵੀ ਫੈਸਲਾ ਆ ਗਿਆ ਕਿ ਕਿਸਾਨ ਟਰੈਕਟਰਾਂ ਤੇ ਦਿੱਲੀ ਨਾ ਜਾਣ, ਬੱਸਾਂ ਰਾਹੀਂ ਚੱਲ ਜਾਣ। ਜੇ ਜੋ ਖੱਟਰ ਪਹਿਲਾਂ ਕਹਿੰਦੇ ਸੀ ਉਹੀ ਇਹ ਗੱਲ ਬੋਲੀ, ਪਰ ਦੂਜੇ ਪਾਸੇ ਮੈਨੂੰ ਲੱਗਦਾ ਕਿ ਕਿਸਾਨਾਂ ਦੀ ਇਹ ਦਿੱਕਤ ਆਏਗੀ, ਰਾਸ਼ਨ ਪਾਣੀ, ਸਮਾਨ, ਰਹਿਣ ਸਹਿਣ ਦਾ ਸਾਰਾ ਢੰਗ ਕਿਸਾਨਾਂ ਲਈ ਇੱਕ ਟਰਾਲੀਆਂ ਟਰੈਕਟਰ ਜ਼ਰੂਰੀ ਹੈ। ਤੁਹਾਡਾ ਕੀ ਮੰਨਣਾ ਇਹਦੇ ਬਾਰੇ? ਭਾਵੇਂ ਕਿ ਵਕੀਲ ਨੇ ਕਿਹਾ ਹਾਈ ਕੋਰਟ ਤੇ ਆਪਣਾ ਪੱਖ ਰੱਖ ਸਕਦੇ ਹਾਂ ਟਰੈਕਟਰ ਦੇ ਮਾਮਲੇ ਤੇ, ਟਰੈਕਟਰ ਤੇ ਵੀ ਰੋਕ ਦਾ ਆਰਡਰ ਕਰਤਾ ਹੈ, ਇਹਦੇ ਬਾਰੇ ਕੀ?
ਦੇਖੋ, ਟਰੈਕਟਰ ਜਿਹੜਾ ਇਹ ਇੱਕ ਕਿਸਮ ਨਾਲ ਜਿਹੜਾ BJP ਦਾ ਜਿਹੜਾ ਰਾਸ਼ਟਰਵਾਦ ਆ, ਉਹਦੇ ਮੁਕਾਬਲੇ ਟਰੈਕਟਰ ਨੈਸ਼ਨਲਿਜ਼ਮ ਕਿਸਾਨ ਦੀ ਆਵਾਜ਼ ਹੈ।
ਬੀਜੇਪੀ ਨੇ ਇਸ ਦੇਸ਼ ਦੇ ਕਿਸਾਨਾਂ ਦੇ ਖਿਲਾਫ ਇੱਕ ਕਿਸਮ ਨਾਲ ਗੁੰਮਰਾਹ ਕਰੂੰ ਪ੍ਰਚਾਰ ਕਰਕੇ ਤੇ ਐਮਐਸਪੀ ਦੇ ਮਾਮਲੇ ਤੇ ਧੋਖਾ ਕਰਕੇ 2014 ਚ ਬੀਐਸਪੀ ਨੇ ਇੱਕ ਕਿਸਮ ਨਾਲ ਚੋਣ ਗਰੰਟੀ ਦਿੱਤੀ ਸੀ, ਉਦੋਂ ਉਹਨੂੰ ਚੋਣ ਮੈਨੀਫੈਸਟੋ ਕਹਿੰਦੇ ਸੀ, ਸਵਾਮੀਨਾਥਨ ਫਾਰਮੂਲੇ ਤਹਿਤ ਐਮਐਸਪੀ ਦੇਣ ਦੀ। ਤੋ ਬੀਜੇਪੀ ਨੇ ਇਹ ਧੋਖਾ ਕੀਤਾ ਹੈ ਔਰ ਇਸ ਧੋਖੇ ਤੋਂ ਮਤਲਬ ਸਾਡਾ ਉਹਦਾ ਖਿਲਾਫ ਆਵਾਜ਼ ਸਾਡੀ ਇਹ ਜਿਸ ਕਾਰਪੋਰੇਟ ਡਰਾਈਵ ਤੇ ਨਿਕਲੇ ਸੀ, ਉਹ ਟਰੈਕਟਰ ਸਾਡੇ ਵਿਰੋਧ ਦਾ ਚਿੰਨ੍ਹ ਸੀਗਾ। ਤੋਂ ਇੱਕ ਕਿਸਮ ਨਾਲ ਕਿਸਾਨ ਨੇ ਇਸ ਦੇਸ਼ 'ਚ ਟਰੈਕਟਰ ਨੈਸ਼ਨਲਿਜ਼ਮ ਦਾ, ਟਰੈਕਟਰ ਰਾਸ਼ਟਰਵਾਦ ਦਾ ਜਿਹੜਾ ਆ, ਕੌਮਵਾਦ ਦਾ ਜਿਹੜਾ ਸੰਕਲਪ ਉਭਾਰਿਆ ਸੀ। ਬੀਜੇਪੀ ਹੁਣ ਇਸ ਦੇ ਖਿਲਾਫ ਵੀ ਥਰੂ ਕੋਰਟ ਨੈਰੇਟਿਵ ਬਣਾਉਣ ਦੀ ਖੇਡ ਆ। ਕੌਣ ਲੋਕ ਕੋਰਟ ਚਲੇ ਜਾਂਦੇ ਨੇ? ਇਹ ਤਿੰਨ ਮੋਰਚਿਆਂ ਵੇਲੇ ਵੀ ਅਸੀਂ ਦੇਖਿਆ ਸੀਗਾ ਕਿ ਇਸ ਤਰ੍ਹਾਂ ਦਾ ਇੱਕ ਅੰਦੋਲਨ ਜਦੋਂ ਬੀਜੇਪੀ ਨੂੰ ਲੱਗਿਆ ਵੀ ਹੋਰ ਨਹੀਂ ਤਾਂ ਇਹਨੇ ਸੁਪਰੀਮ ਕੋਰਟ ਰਾਹੀਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਸੀ। ਹੁਣ ਹਾਈ ਕੋਰਟ ਦੀ ਇੰਟਰਵੈਂਸ਼ਨ ਆਈ ਹੈ, ਕੋਈ ਗੱਲ ਨਹੀਂ, ਟਰੈਕਟਰ ਦੇ ਮਾਮਲੇ 'ਚ ਛੇਤੀ ਇਹਨਾਂ ਨੂੰ ਦਿਖਾਵਾਂਗੇ ਕਿ ਟਰੈਕਟਰ ਕੀ, ਸਾਡਾ ਟਰੈਕਟਰ ਰਾਸ਼ਟਰਵਾਦ ਕੀ ਕਰ ਸਕਦਾ ਹੈਗਾ, ਇਹ ਬੀਜੇਪੀ ਦੇ ਸਾਹਮਣੇ ਲਿਆਵਾਂਗੇ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਸਭ ਤੋਂ ਹਾਈਐਸਟ ਬਾਡੀ ਹੈ ਜਿਹੜੀ ਫੈਸਲਾ ਕੁਨ ਬਾਡੀ ਹੈ, ਤੋ ਉਹ ਜਨਰਲ ਬਾਡੀ ਕਹਿੰਦੇ ਹਾਂ ਅਸੀਂ ਉਸ ਨੂੰ। ਨੈਸ਼ਨਲ ਕਮੇਟੀ ਦੀ ਮੀਟਿੰਗ ਹੈ ਜਿਹੜੀ ਉਹ 22 ਤਰੀਕ ਨੂੰ ਦਿੱਲੀ ਹੋਣੀ ਸੀਗੀ, ਉਹ ਅਸੀਂ ਪੰਜਾਬ ਸੱਦ ਲਈ ਹੈ। ਤੋ ਉਸ 'ਚ ਲਾਜ਼ਮੀ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਵਿਚਾਰਦੇ ਹੋਏ ਅਗਲਾ ਰਾਹ ਬਣਾਵਾਂਗੇ। ਹਾਈ ਕੋਰਟ ਨੂੰ ਇਹ ਚੀਜ਼ ਤਾਂ ਨਜ਼ਰ ਆ ਗਈ, ਹਾਈ ਕੋਰਟ ਨੇ ਇਹ ਸਾਰੀ ਬੈਰੀਕੇਡਿੰਗ ਹਟਾਉਣ ਲਈ ਕਿਉਂ ਨਹੀਂ ਕਿਹਾ ਗਵਰਨਮੈਂਟ ਨੂੰ? ਹਰਿਆਣਾ ਗਵਰਨਮੈਂਟ ਜਿਹੜੀ ਕਨਸਟੀਟਿਊਸ਼ਨਲ ਵਾਇਲੇਸ਼ਨ ਕਰ ਰਹੀ ਹੈ ਫੈਡਰਲਿਜ਼ਮ ਦੀ, ਕਿ ਉਹ ਪੰਜਾਬ ਦੀ ਧਰਤੀ ਤੇ ਆ ਕੇ ਡਰੋਨਾਂ ਰਾਹੀਂ ਸਾਡੇ ਮੁੰਡਿਆਂ ਤੇ ਤਸ਼ੱਦਦ ਕਰ ਰਹੀ ਹੈ, ਜ਼ਬਰ ਢਾ ਰਹੀ ਹੈ, ਉਸ ਮਾਮਲੇ ਤੇ ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਕਾਹਦੇ ਲਈ ਚੁੱਪ ਵੱਟੀ ਹੋਈ ਹੈ? ਅਸੀਂ ਜਿਹੜੀਆਂ ਇਹ ਰੋਕਾਂ ਲਾਈਆਂ ਨੇ, ਇੱਕ ਕਿਸਮ ਦਾ ਪੰਜਾਬ ਨੂੰ ਬਗਾਨਾ ਮੁਲਕ ਬਣਾ ਕੇ ਦੁਸ਼ਮਣ ਦੇਸ਼ ਦੀ ਤਰ੍ਹਾਂ ਟਰੀਟ ਕੀਤਾ ਜਾ ਰਿਹਾ, ਇਸ ਤੇ ਹਾਈ ਕੋਰਟ ਦੀ ਟਿੱਪਣੀ ਕਿਉਂ ਨਹੀਂ ਆਈ? ਹਾਈ ਕੋਰਟ ਲੋਕਾਂ ਦੇ ਰਾਈਟ ਟੂ ਅਸੈਂਬਲ ਨੂੰ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਮਾਮਲੇ 'ਚ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਆ ਔਰ ਕਿਸਾਨਾਂ ਦੀਆਂ ਮੰਗਾਂ ਮਸਲਿਆਂ ਦਾ ਹੱਲ ਕਰਨਾ ਚਾਹੀਦਾ, ਉਹਨਾਂ ਨੂੰ ਦਿੱਲੀ 'ਚ ਪ੍ਰੋਟੈਸਟ ਕਰਨ ਦੀ ਥਾਂ ਦੇਣੀ ਚਾਹੀਦੀ ਹੈਗੀ ਆ। ਉਹ ਜੇ ਟਰੈਕਟਰ ਤੇ ਵੀ ਚੱਲ ਜਾਣਗੇ ਤਾਂ ਇਸ ਨਾਲ ਕੀ ਪ੍ਰੋਬਲਮ ਆਉਣ ਲੱਗੀ ਹੈ? ਤੋਂ ਪਹਿਲਾਂ ਵੀ ਤਾਂ ਕਿਸਾਨ ਮੋਰਚਿਆਂ ਤੇ ਕਿਸਾਨ ਟਰੈਕਟਰ ਲੈ ਕੇ ਗਏ ਸੀ, ਕਦੀ ਕੋਈ ਵਾਇਲੈਂਸ, ਕਦੀ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਆਈ ਹੈਗੀ ਹੈ। ਤੋਂ ਵਾਇਲੈਂਸ ਨੂੰ ਇਨਸਟੀਗੇਟ ਗਵਰਨਮੈਂਟ ਖੁਦ ਕਰ ਰਹੀ ਹੈ।
ਵੈਸੇ ਵੀ ਨੈਸ਼ਨਲ ਰੋਡਸ ਨੇ ਜਿਹੜੇ ਨੈਸ਼ਨਲ ਹਾਈਵੇ ਨੇ, ਉਹ ਤੇ ਟਰੈਕਟਰ ਚੱਲਦੇ ਨੇ, ਉਹ ਰੋਕ ਨਹੀਂ।
ਚੱਲਦੇ ਨੇ, ਇਹ ਰਾਈਟ ਹੈ ਅਗਲੇ ਦਾ, ਇਹ ਇਸ ਨੂੰ ਕਿਸ ਤਰ੍ਹਾਂ ਵਾਇਲੇਟ ਕਰ ਸਕਦੇ ਹੋ ਤੁਸੀਂ?
ਇੱਕ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਪੰਜਾਬ ਰੱਖਿਓ, 22 ਤਰੀਕ ਨੂੰ ਹੋਣੀ ਹੈ ਕਿ ਅੱਗੇ ਪਾਤੀ ਥੋੜੀ?
22 ਤਰੀਕ ਨੂੰ ਹੈ ਜੀ, ਪਹਿਲਾਂ ਦਿੱਲੀ ਸੀਗੀ, ਉਹ ਅਸੀਂ ਕਿਸਾਨ ਭਵਨ ਚੰਡੀਗੜ੍ਹ 22 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਜਿਸ 'ਚ ਸਾਰੇ ਦੇਸ਼ ਦੇ ਕਿਸਾਨ ਨੇਤਾ ਜੁਟਣਗੇ ਔਰ ਉਸ 'ਚ ਕੋਈ ਫਰਦਰ ਰੂਪ ਹੈ ਜਿਹੜਾ ਸਾਰਾ ਐਕਸ਼ਨ ਦਾ ਉਹ ਲਿੱਤਾ ਜਾਊਗਾ। ਅੱਜ ਪੰਜਾਬ 'ਚ ਅਸੀਂ ਇਹਨਾਂ ਕਿਸਾਨ ਮੰਗਾਂ ਦੇ ਸਵਾਲ ਦੇ ਤੇ ਨਾਲੋਂ ਨਾਲ ਇਸ ਰਿਪਰੈਸ਼ਨ ਦੇ ਕੁਐਸਚਨ ਦੇ ਉੱਪਰ ਬੀਜੇਪੀ ਦੇ ਸਾਰੇ ਲੀਡਰਾਂ ਦੇ ਘਰਾਂ ਦੇ ਸਾਹਮਣੇ ਤੇ ਜਿਹਦੇ 'ਚ ਇੰਪੋਰਟੈਂਟ ਲੀਡਰ ਨੇ ਸਾਰੇ 20 ਲੀਡਰ ਕਰੀਬ, ਜਿਨ੍ਹਾਂ ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਸੋਮ ਪ੍ਰਕਾਸ਼, ਇਕਬਾਲ ਲਾਲਪੁਰਾ, ਮਨੋਰੰਜਨ ਕਾਲੀਆ ਤੋਂ ਰਾਣਾ ਸੋਢੀ, ਗੁਰਮੀਤ ਰਾਣਾ ਸੋਢੀ, ਤੇ ਇਸ ਤੋਂ ਇਲਾਵਾ ਹੋਰ ਇਸ ਤਰ੍ਹਾਂ ਦੇ ਮੈਂ ਕਈ ਨਾਮ ਗਿਣਾ ਸਕਦਾ ਇਸ ਤਰ੍ਹਾਂ ਦੇ, ਲਗਭਗ ਅਮਰਪਾਲ ਬੋਨੀ, ਰਜਿੰਦਰ ਮੋਹਨ।
ਰਿਪੋਰਟਿੰਗ ਵੱਖਰੀ। ਇੱਕ ਸਵਾਲ ਮਾਨ ਸਰਕਾਰ
ਮੈਨੂੰ ਪੂਰੀ ਕਰ ਲੈਣ ਦਿਓ। 20 ਲੀਡਰ ਇਹ ਤੇ 37 ਟੋਲ ਪਲਾਜ਼ੇ, 2 ਡਿਪਟੀ ਕਮਿਸ਼ਨਰ, 59 ਥਾਵਾਂ ਤੇ ਪ੍ਰੋਟੈਸਟ ਹੈ ਸ਼ੁਰੂ ਕੀਤੇ ਨੇ।
ਵੇਖ ਚੁੱਕੇ ਹਾਂ ਖਬਰਾਂ।
ਤੋਂ 22 ਤਰੀਕ ਨੂੰ ਫਰਦਰ ਰੂਪ
ਹਾਂਜੀ, ਇਹ ਤੁਹਾਡੀ ਓਕੇ। ਇੱਕ ਸਵਾਲ ਇਹ ਹੈ ਰਮਿੰਦਰ ਜੀ ਕਿ ਜੋ ਪੰਜਾਬ ਸਰਕਾਰ ਆ ਆਮ ਆਦਮੀ ਪਾਰਟੀ ਦੀ, ਇਹ ਥੋੜੀ ਜਿਹੀ ਸਾਇਲੈਂਟ ਜ਼ਿਆਦਾ ਨਜ਼ਰ ਆ ਰਹੀ ਹੈ।
ਬਣਾਇਆ।
ਜਿਸ ਤਰ੍ਹਾਂ ਪਹਿਲਾਂ ਦਿੱਲੀ ਮੋਰਚਾ ਲੱਗਿਆ ਸੀ, ਕੈਪਟਨ ਅਮਰਿੰਦਰ ਸਿੰਘ ਨੇ ਪੂਰੀ ਹੱਲਾਸ਼ੇਰੀ ਦਿੱਤੀ, ਕਿਹਾ ਕਿ ਮੈਂ ਤੁਹਾਡੇ ਨਾਲ ਆ। ਇਸ ਪੱਖੋਂ ਇਹ ਸਰਕਾਰ ਦਾ ਥੋੜਾ ਢਿੱਲਾ ਵਤੀਰਾ। ਨਾਲ ਇੱਕ ਨਵੀਂ ਗੱਲ ਇਹ ਆ ਰਹੀ ਹੈ ਕਿ ਜਿਹੜੇ ਮੁੰਡੇ ਜ਼ਖਮੀ ਹੋਏ ਨੇ ਜਾਂ ਜਿਹੜੇ ਕਿਸਾਨਾਂ ਤੇ ਗੋਲੀਆਂ ਵੀ ਚੱਲੀਆਂ ਨੇ, ਰਬੜ ਦੀਆਂ ਵੀ, SLR ਦੀਆਂ ਵੀ ਕਹੀਆਂ ਜਾ ਰਹੀਆਂ ਨੇ, ਉਹਨਾਂ ਦੀ ਜੋ ਮੈਡੀਕਲ ਰਿਪੋਰਟ ਹੁੰਦੀ ਹੈ ਉਹ ਨਹੀਂ ਦਿੱਤੀ ਜਾ ਰਹੀ, ਜਿਹਦੇ ਆਧਾਰ ਤੇ ਕੋਈ ਕੇਸ ਬਣਾਇਆ ਜਾ ਸਕੇ। ਇਹਦੇ ਬਾਰੇ ਕੀ ਕਹਿਣਾ ਕਿ ਸਰਕਾਰ ਦੀ ਜਿਹੜੀ ਚੁੱਪੀ ਆ, ਇਹ ਤੇ ਵੀ ਵੱਡੇ ਸਵਾਲ ਫਿਰ ਖੜੇ ਹੋ ਜਾਣਗੇ।
ਦੇਖੋ, ਪੰਜਾਬ ਸਰਕਾਰ ਨੇ ਮੀਡੀਏਸ਼ਨ ਦਾ ਰੋਲ ਭਗਵੰਤ ਮਾਨ ਨੇ ਕਿਹਾ ਕਿ ਮੈਂ ਕੀਤਾ ਆ। ਇਸ ਮੀਡੀਏਸ਼ਨ ਦੇ ਰੋਲ 'ਚ ਜੇ ਪੰਜਾਬ ਸਰਕਾਰ ਨੂੰ ਘੱਟੋ ਘੱਟ ਕ੍ਰੌਪ ਡਿਵਰਸੀਫਿਕੇਸ਼ਨ ਦੇ ਏਜੰਡੇ ਤੱਕ ਇਸ ਨੂੰ ਸੀਮਿਤ ਨਹੀਂ ਸੀ ਹੋਣ ਦੇਣਾ ਚਾਹੀਦਾ। ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਮੰਗ ਦੇ ਹੱਕ 'ਚ ਖੜਨਾ ਚਾਹੀਦਾ ਸੀਗਾ। ਤਾਂ ਉਸ ਮਾਮਲੇ 'ਚ ਮੈਨੂੰ ਅੱਜ ਹੀ ਪਤਾ ਲੱਗਿਆ ਕਿ ਭਾਜਪਾ ਦੇ ਸੁਨੀਲ ਜਾਖੜ ਹੋਣਾ ਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੇ ਹਮਲਾ ਕੀਤਾ ਕਿ ਤੁਹਾਨੂੰ ਵਿਚੋਲਗੀ ਦਾ ਵਕਾਲਤਨਾਮਾ ਕਿਹਨਾਂ ਨੇ ਦਿੱਤਾ, ਤੇ ਆਪ ਦੇ ਬੁਲਾਰੇ ਦਾ ਆਇਆ ਕਿ ਅਸੀਂ ਕਿਸਾਨਾਂ ਨਾਲ ਖੜੇ ਹਾਂ। ਆਪ ਨੂੰ ਕੈਟਾਗਰੀਕਲੀ ਇਸ ਸਮੇਂ ਹੁਣ ਇਹ ਸਵਾਲ ਉਠਾਉਣਾ ਚਾਹੀਦਾ ਕਿ ਉਹ MSP C2 + 50% ਫਾਰਮੂਲੇ ਤਹਿਤ ਲੀਗਲ ਗਾਰੰਟੀ ਗਵਰਨਮੈਂਟ ਤੋਂ ਕਰਾਵੇ, ਕੇਂਦਰ ਗਵਰਨਮੈਂਟ ਤੋਂ, ਤੇ ਪ੍ਰੋਕਿਉਰਮੈਂਟ ਦੀ ਗਾਰੰਟੀ ਆਪ ਕਰੇ। ਘੱਟੋ ਘੱਟ ਪੰਜਾਬ ਗਵਰਨਮੈਂਟ ਆਪਣਾ ਲਾਅ ਲੈ ਆਵੇ ਇਸ ਮਾਮਲੇ 'ਚ, ਲਿਆ ਸਕਦੀ ਹੈ, ਕੇਰਲਾ ਗਵਰਨਮੈਂਟ ਨੇ ਲਿਆਂਦਾ ਹੋਇਆ ਆ, ਲਿਆਵੇ। ਕਰਜ਼ੇ ਦਾ ਸਵਾਲ ਹੈ ਜਿਹੜਾ ਕਿਸਾਨ ਤੇ ਖੇਤ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰਨ ਦਾ ਸਵਾਲ, ਇਹ ਇਕੱਲਾ ਸੈਂਟਰ ਦੇ ਨਾਲ ਹੀ ਰਿਲੇਟਡ ਨਹੀਂ, ਪੰਜਾਬ ਗਵਰਨਮੈਂਟ ਨਾਲ ਵੀ ਰਿਲੇਟਡ ਹੈਗਾ। ਪੰਜਾਬ ਗਵਰਨਮੈਂਟ ਇਸ ਸਾਰੇ ਮਾਮਲੇ ਤੇ ਕੰਨ ਵਲੇਟ ਕੇ ਸੁੱਤੀ ਪਈ ਹੈ। ਤੋ ਹਾਲੇ ਅਸੀਂ ਕਿਉਂਕਿ ਸਾਡਾ ਮੱਥਾ ਹੀ ਸੈਂਟਰ ਨਾਲ ਲੱਗਿਆ ਹੋਇਆ ਹੈ, ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿੰਦੇ ਆ ਵੀ ਕੰਨ ਧਰਨ, ਨਹੀਂ ਤਾਂ ਛੇਤੀ ਇਹਨਾਂ ਖਿਲਾਫ ਵੀ ਜਿਹੜਾ ਗੁੱਸਾ ਆ ਉਹ ਕਿਸਾਨਾਂ ਦਾ ਜ਼ਰੂਰ ਸਾਹਮਣੇ ਆਏਗਾ। ਸੰਯੁਕਤ ਕਿਸਾਨ ਮੋਰਚਾ ਵੱਡੀ ਬਾਡੀ ਹੈ, ਵਧੇਰੇ ਜ਼ਿੰਮੇਵਾਰੀ ਨਾਲ ਕੰਮ ਕਰਦਾ ਹੈਗਾ ਆ। ਸਾਡੇ ਕੁਝ ਸਾਥੀਆਂ ਨੇ ਅੰਦੋਲਨ ਸ਼ੁਰੂ ਕਰ ਲਿਆ, ਉਹ ਠੀਕ ਹੈ, ਕਿਉਂਕਿ ਸਪੇਸ ਸਾਡੇ ਸਾਹਮਣੇ ਵੀ ਦੇਖਣ ਦਾ ਸਵਾਲ ਸੀ। ਅਸੀਂ ਤਾਂ ਪਹਿਲਾਂ ਵੀ ਕਹਿੰਦੇ ਸੀ ਵੀ ਦਿੱਲੀ ਸਾਡੇ ਏਜੰਡੇ ਤੇ ਹੈ, ਪਰ 16 ਤੋਂ ਬਾਅਦ ਕੀ ਸਪੇਸ ਹੋਊਗੀ, ਕੀ ਕੋਡ ਆਫ ਕੰਡਕਟ ਨਾਲ ਕਿੰਨੀ ਚੀਜ਼ ਜੁੜੀ ਹੋਈ ਹੈ, ਸਾਰਾ ਕੁਝ ਜੁੜਿਆ ਹੋਇਆ ਵੀ ਕਦੋਂ ਅਸੀਂ ਕਰ ਸਕਦੇ ਹਾਂ, ਸਾਰੀਆਂ ਚੀਜ਼ਾਂ ਵਿਚਾਰੀਆਂ ਜਾਣਗੀਆਂ, ਉਹ 22 ਨੂੰ ਵਿਚਾਰਾਂਗੇ। ਸਭ ਤੋਂ ਪਹਿਲਾਂ ਇਹ ਹੈ ਖੋਖਰ ਸਾਹਿਬ ਕਿ ਇਸ ਦੇਸ਼ 'ਚ, ਪੰਜਾਬ 'ਚ ਵੀ ਕਿਸਾਨਾਂ ਨੂੰ ਦੋ ਫਸਲਾਂ ਤੇ ਹੀ MSP ਮਿਲਦੀ ਹੈ, ਖਰੀਦ ਹੁੰਦੀ ਹੈ, ਔਰ ਪੰਜਾਬ 'ਚ ਲਗਭਗ ਕਣਕ ਦੀ 70% ਸਰਕਾਰੀ ਏਜੰਸੀਆਂ ਖਰੀਦ ਕਰਦੀਆਂ, 30% ਹਾਲੇ ਵੀ ਪ੍ਰਾਈਵੇਟ ਵਪਾਰੀ ਕਰਦੇ। ਪਰ ਘੱਟੋ ਘੱਟ ਅਸ਼ੋਰਡ ਮਾਰਕੀਟ ਇਹ ਹੈ ਕਿ MSP ਤੋਂ ਥੱਲੇ ਨਹੀਂ ਵਿਕਦੀ ਸਾਡੀ ਕਣਕ ਤੇ ਝੋਨਾ ਸਾਡਾ ਇਸ ਤੋਂ ਥੱਲੇ ਨਹੀਂ ਵਿਕਦਾ। ਹਾਲਾਂਕਿ ਬਾਕੀ ਫਸਲਾਂ ਤੇ ਇੱਥੇ ਨਹੀਂ ਮਿਲਦਾ, ਇੱਥੇ ਚੀਜ਼ਾਂ ਰੁਲਦੀਆਂ, ਘੱਟ ਮਿਲਦਾ MSP ਤੋਂ। ਬਾਹਰਲੇ ਸੂਬਿਆਂ 'ਚ ਤਾਂ, ਜਿੱਥੇ ਬਿਹਾਰ ਵਰਗੇ ਸੂਬੇ 'ਚ ਕੋਈ ਮੰਡੀ ਵੀ ਨਹੀਂ ਹੈ, ਉੱਥੇ ਤਾਂ MSP ਤੋਂ ਵੀ ਥੱਲੇ ਵਿਕਦੀ ਹੈ। ਸਾਡੇ ਵੀ ਇੱਥੇ ਕੁਝ ਫਸਲਾਂ MSP ਤੋਂ ਥੱਲੇ ਵਿਕਦੀਆਂ ਨੇ। ਤਾਂ MSP ਦੀ ਲੀਗਲ ਗਰੰਟੀ ਦਾ ਮਤਲਬ ਇਹ ਹੈ ਕਿ ਗਵਰਨਮੈਂਟ ਜਿੱਥੇ ਵਪਾਰੀ ਰੇਟ ਗੇਰਦਾ, ਉੱਥੇ ਘੱਟੋ ਘੱਟ ਕਿਸਾਨ ਨੂੰ ਅਸ਼ੋਰਡ ਕਰੇ ਕਿ MSP ਤੇ ਉਹਨੂੰ ਪ੍ਰਾਈਸ ਮਿਲੇ। ਜੇ ਵਪਾਰੀ ਨਹੀਂ ਖਰੀਦਦਾ ਤਾਂ ਸਰਕਾਰ ਖਰੀਦੇ ਉਸ ਸਾਰੇ ਮਾਮਲੇ 'ਚ। ਤੋ ਇਸ ਨਾਲ ਜਿਹੜਾ ਜੇ ਸਾਰੇ ਦੇਸ਼ 'ਚ ਇਸ ਤਰ੍ਹਾਂ ਦੀ ਖਰੀਦੀ ਸ਼ੁਰੂ ਹੋ ਜਾਂਦੀ ਹੈ ਤਾਂ ਘੱਟੋ ਘੱਟ ਸਾਰੇ ਦੇਸ਼ ਦਾ ਕਿਸਾਨ ਹੈ ਜਿਹੜਾ, ਉਹਨੂੰ MSP ਸ਼ੋਰ ਮਿਲਣੀ ਸ਼ੁਰੂ ਹੋ ਜੂ। ਸਾਨੂੰ ਦੋ ਫਸਲਾਂ ਤੋਂ ਵੀ ਵੱਧ ਕੇ ਮਿਲਣੀ ਸ਼ੁਰੂ ਹੋਵੇ, ਕੋਈ ਵੀ ਸਾਡੀ ਫਸਲ ਰੁਲੇ ਨਾ, ਚਾਹੇ ਉਹ ਗੰਨਾ ਹੈ, ਚਾਹੇ ਮੱਕੀ ਹੈ, ਚਾਹੇ ਨਰਮਾ ਆ, ਸਾਡੀ ਘੱਟੋ ਘੱਟ ਅਸ਼ੋਰਡ ਮਾਰਕੀਟ ਹੋਵੇ ਵੀ ਹਾਂ ਸਾਨੂੰ ਪ੍ਰਾਈਸ ਮਿਲਣਾ ਹੈਗਾ ਆ, ਸਾਰਾ MSP ਤੋਂ ਥੱਲੇ ਨਹੀਂ ਜਾਊ। ਮੈਂ ਇੱਕ ਹੋਰ ਤਰਕ ਕਹਿਣਾ ਚਾਹੁੰਦਾ, ਗਵਰਨਮੈਂਟ ਅੱਜ ਇਹ ਤਰਕ ਦੇ ਰਹੀ ਹੈਗੀ ਹੈ ਕਿ ਇਹਦੇ ਨਾਲ ਮਹਿੰਗਾਈ ਹੋ ਜਾਊਗੀ, ਇਹ ਇਸ ਗੱਲ ਦਾ ਤਾਂ ਅਸੀਂ ਉਸ ਦਾ ਸਾਡਾ ਕਾਊਂਟਰ ਤਰਕ ਇਹ ਹੈ। ਦੋ ਗੱਲਾਂ ਮੈਂ ਕਹਿਣੀਆਂ ਚਾਹੁੰਦਾ ਖੋਖਰ ਸਾਹਿਬ ਇਸ ਉੱਪਰ ਕਿ ਨੰਬਰ 1 ਕਿ ਇਨਪੁਟ ਕਾਸਟ ਹੈ ਜਿਹੜੀ, ਉਸ 'ਚ ਕਾਰਪੋਰੇਟ ਤੈਅ ਕਰਦਾ ਆਪਣਾ ਪ੍ਰਾਈਸ, ਗਵਰਨਮੈਂਟ ਇਸ ਨੂੰ ਕੰਟਰੋਲ ਕਿਉਂ ਨਹੀਂ ਕਰਦੀ? ਖੇਤੀ ਦੇ ਸੰਦਾਂ ਉੱਪਰ 28% GST ਲੱਗਦਾ, ਗਵਰਨਮੈਂਟ ਇਸ ਨੂੰ ਕਿਉਂ ਨਹੀਂ ਘਟਾਉਂਦੀ? ਜੇ ਤੁਸੀਂ ਇਨਪੁਟ ਕਾਸਟ ਥੱਲੇ ਲੈ ਆਓ ਤਾਂ ਲਾਜ਼ਮੀ ਤੌਰ ਤੇ C2 50% ਨਾਲ MSP ਘੱਟ ਦੇ ਕੇ, ਮਤਲਬ ਉਹਦਾ ਪੱਧਰ ਹੈ ਜਿਹੜਾ ਨੀਵਾਂ ਆ ਜਾਏਗਾ ਟੋਟਲ ਭਾਅ ਦਾ। ਤੋ ਇਸ ਨਾਲ ਗਵਰਨਮੈਂਟ ਪ੍ਰਾਈਸ ਨੂੰ ਵੀ ਕੰਟਰੋਲ ਕਰ ਸਕਦੀ ਹੈ ਔਰ ਕਿਸਾਨਾਂ ਨੂੰ ਵੀ ਲਾਹੇਵੰਦਾ ਭਾਅ ਦੇ ਸਕਦੀ ਹੈ। ਪਰ ਨਾਲੋਂ ਨਾਲ ਮੇਰੀ ਦੂਜੀ ਹੈ, ਇਸ ਸਮੇਂ ਪੈਡੀ ਲਗਭਗ 2185 ਰੁਪਏ ਸੀਗੀ ਤੇ ਕਣਕ ਦਾ 2125 ਰੁਪਏ ਰੇਟ ਸੀ। ਜੇ ਸਵਾਮੀਨਾਥਨ ਫਾਰਮੂਲਾ ਲਾਗੂ ਕਰਦੇ ਆ ਔਰ ਇਸ ਨਾਲ ਲਗਭਗ 30-35% ਪ੍ਰਾਈਜ਼ਸ 'ਚ ਇਜ਼ਾਫਾ ਹੋਏਗਾ ਜਿਹੜਾ ਭਾਅ ਆ, ਤੋ ਕਣਕ ਦਾ ਭਾਅ ਲਗਭਗ 2800 27-2800 ਦੇ ਦਰਮਿਆਨ ਬਣੇਗਾ ਤੇ ਜਿਹੜਾ ਝੋਨਾ ਹੈ ਉਹ ਲਗਭਗ 2900 ਰੁਪਏ ਦੇ ਕਰੀਬ ਬਣੇਗਾ। ਬੀਜੇਪੀ ਜਿੰਨਾ ਪੰਜ ਸੂਬਿਆਂ 'ਚ ਚੋਣਾਂ ਲੜੀ ਹੈ, ਉੱਥੇ ਬੀਜੇਪੀ ਨੇ ਝੋਨੇ ਦਾ ਰੇਟ 3100 ਰੁਪਏ ਪਰ ਕੁਇੰਟਲ ਦੇਣ ਦਾ ਵਾਅਦਾ ਕੀਤਾ ਹੈ। ਜਦੋਂ ਬੀਜੇਪੀ ਆਪ ਖੁਦ ਵਾਅਦੇ ਕਰ ਰਹੀ ਹੈ ਜੋ ਸਵਾਮੀਨਾਥਨ ਫਾਰਮੂਲੇ ਤੋਂ ਵੀ ਵੱਧ ਬਣਦਾ, ਉਦੋਂ ਕੋਈ ਪ੍ਰਾਈਸ ਰਾਈਜ਼ ਦਾ ਕੁਐਸਚਨ ਨਹੀਂ। ਇਹਦਾ ਮਤਲਬ ਕਿਸਾਨਾਂ ਨੂੰ ਜੁਮਲੇਬਾਜ਼ੀ ਦਿਖਾ ਕੇ ਸਿਰਫ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਇਸ਼ੂ ਨਾਲ ਖਿਲਵਾੜ ਕਰਨ ਦੀ, ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗਵਰਨਮੈਂਟ ਅਗਰ ਇਹ ਕਰੇ ਤਾਂ ਕਿਸਾਨ ਨੂੰ ਲਗਭਗ ਘੱਟੋ ਘੱਟ ਪ੍ਰਾਈਸ ਮਿਲੇ ਤਾਂ ਉਹ ਲੁੱਟਿਆ ਨਹੀਂ ਜਾਊਗਾ। ਦੂਸਰਾ ਮੈਂ ਕਹਿਣਾ ਚਾਹੁੰਦਾ, ਇਸ 'ਚ ਇੱਕ ਤਰਕ ਹੋਰ ਹੈ ਕਿ ਜੇ ਇਹ ਹੁੰਦਾ ਕਿਉਂ ਹੈ ਸਾਰਾ ਕੁਝ, ਇਹ ਟ੍ਰੇਡਰਸ, ਵਪਾਰੀ ਤੇ ਵੱਡੇ ਬਿਗ ਕਾਰਪੋਰੇਟ ਨੂੰ ਫਾਇਦਾ ਦੇਣ ਲਈ ਇਹ MSP ਨਹੀਂ ਦਿੱਤੀ ਜਾ ਰਹੀ।
ਜੇ ਗਵਰਨਮੈਂਟ MSP ਦੇ ਦੇਵੇ ਤਾਂ ਗਵਰਨਮੈਂਟ ਨੂੰ ਵੀ ਮਾਲੀਆ ਵੱਧ ਮਿਲੇਗਾ ਔਰ ਇਸ ਨਾਲ ਗਵਰਨਮੈਂਟ ਘੱਟੋ ਘੱਟ ਨਵੇਂ ਡਿਵੈਲਪਮੈਂਟ ਦੇ ਪਲਾਨ, ਇੰਡਸਟਰੀਅਲ ਡਿਵੈਲਪਮੈਂਟ ਦੇ ਪਲਾਨ ਬਣਾ ਸਕਦੀ ਹੈ ਔਰ EMPLOYMENT generate ਕਰ ਸਕਦੀ ਹੈ। ਇਸ ਕਰਕੇ ਟੋਟਲ ਮਾਮਲਾ ਕਾਰਪੋਰੇਟ ਹਿੱਤਾਂ ਨੂੰ ਤਲਾਂਜਲੀ ਦੇਣ ਦਾ ਮਾਮਲਾ ਆ ਔਰ ਇਸ ਮਾਮਲੇ 'ਚ ਮੋਦੀ ਗਵਰਨਮੈਂਟ ਕਾਰਪੋਰੇਟ ਤੋਂ ਅੱਗੇ ਕੁਝ ਨਹੀਂ ਸੋਚ ਰਹੀ ਔਰ ਉਸ ਦੇ ਹੱਕ 'ਚ ਡੰਡਾ ਵਾਹ ਰਹੀ ਹੈ ਲੋਕਾਂ ਤੇ, ਜਿਸ ਖਿਲਾਫ ਇੱਕ ਲੰਮੀ ਜੱਦੋ-ਜਹਿਦ ਸਾਡੇ ਸਾਹਮਣੇ ਖੜੀ ਹੈ, ਸਾਨੂੰ ਨਜ਼ਰ ਆਉਂਦੀ।
ਬਿਲਕੁਲ, ਇਹ ਕਿਸੇ ਦੇਸ਼ 'ਚ ਐਵੇਂ ਦਾ ਹੈਗਾ ਕਿ ਸਾਰੀਆਂ ਫਸਲਾਂ ਤੇ, ਸਬਜ਼ੀਆਂ ਤੇ, ਫਲਾਂ ਤੇ MSP ਸਾਰੇ ਸਿਸਟਮ ਤੇ ਹੋਵੇ ਤੇ ਕਿਸਾਨ ਉੱਥੇ ਦੇ ਖੁਸ਼ਹਾਲ ਹੋਣ, ਕਿਸੇ ਦੇਸ਼ ਦੀ ਉਦਾਹਰਨ ਕੋਈ ਹੈ ਤੁਹਾਡੇ ਸਾਹਮਣੇ?
ਮੈਂ ਤੁਹਾਨੂੰ ਕੇਰਲਾ ਦੀ ਉਦਾਹਰਨ ਦੇ ਦਿੰਦਾ। ਕੇਰਲਾ 'ਚ 14 ਸਬਜ਼ੀਆਂ ਦੇ ਉੱਪਰ MSP ਮਿਲਦੀ ਹੈਗੀ ਹੈ, ਬਹੁਤ ਥੋੜੇ ਪੈਸਿਆਂ ਨਾਲ ਉਹਨਾਂ ਨੇ ਸਿਸਟਮ ਚਲਾਇਆ ਹੋਇਆ ਹੈਗਾ। ਪੰਜਾਬ ਗਵਰਨਮੈਂਟ ਤੇ ਬਾਕੀ ਸੂਬੇ ਵੀ ਉਸ ਮਾਡਲ ਨੂੰ ਫਾਲੋ ਕਰ ਸਕਦੇ ਹੈਗੇ।
ਤੇ ਲਾਸਟ ਮੇਰਾ ਸਵਾਲ ਹੈ ਰਮਿੰਦਰ ਜੀ, ਜਿਹੜੀ ਤੁਹਾਡੀ 22 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ ਵਿੱਚ ਇਹ ਫੈਸਲਾ ਵੀ ਹੋ ਸਕਦਾ ਕਿ ਸਿੱਧੇ ਤੌਰ ਤੇ ਇਸ ਮੋਰਚੇ ਦੇ ਨਾਲ ਹੀ ਜੁੜ ਜਾਓ, ਕਿਉਂਕਿ ਇਹਨਾਂ ਨੇ ਇਹ ਕਿਹਾ ਪੰਨੂ ਹੋਰਾਂ ਨੇ ਕਿ ਸਾਰੇ ਭਰਾਵਾਂ ਨੂੰ ਖੁੱਲ੍ਹਾ ਸੱਦਾ ਹੈ, ਕੋਈ ਦਿੱਕਤ ਨਹੀਂ ਸਾਡੇ ਨਾਲ।
ਦੇਖੋ, it's a very tricky question. ਇਹ ਬੜਾ ਟ੍ਰਿਕੀ ਕੁਐਸਚਨ ਹੈ। ਡੱਲੇਵਾਲ ਸਾਹਿਬ ਇਹ ਕਹਿੰਦੇ ਨੇ ਕਿ ਅਸੀਂ ਦੇਖਾਂਗੇ ਕਿ ਸੰਯੁਕਤ ਕਿਸਾਨ ਮੋਰਚੇ ਚੋਂ ਕਿਹਨੂੰ ਨਾਲ ਲੈਣਾ, ਕਿਹਨੂੰ ਨਹੀਂ, ਜਿਹੜਾ ਸਾਡੇ ਚੌਕਟੇ ਜਾਬਤੇ ਚ ਆਉਂਦਾ ਹੋਊ। ਪੰਧੇਰ ਸਾਹਿਬ ਦਾ ਜਿਸ ਢੰਗ ਨਾਲ ਇਹ ਕਹਿਣਾ, ਤਾਂ ਇਹ ਵੀ ਮੋਟੇ ਰੂਪ ਚ ਵੀ ਅਸੀਂ ਟੀਮ ਬਣਾਈ ਹੈ, ਉਹਨੂੰ ਦੇਖਾਂਗੇ। ਪੰਧੇਰ ਸਾਹਿਬ ਨੇ ਉਗਰਾਹਾਂ ਸਾਹਿਬ ਨੂੰ ਫੋਨ ਕਰਕੇ ਵੀ ਕਿਹਾ ਤੁਸੀਂ ਇਕੱਲੇ ਕਰ ਦਿਓ, ਤੇ ਪਿਕ ਐਂਡ ਚੂਜ਼ ਹੈ। ਸੰਯੁਕਤ ਕਿਸਾਨ ਮੋਰਚੇ ਨੂੰ ਇਸ ਤਰ੍ਹਾਂ ਤੋੜਿਆ ਨਹੀਂ ਜਾ ਸਕਦਾ, ਉਹ ਵੱਡੀ ਬਾਡੀ ਹੈ, ਆਪਣੇ ਜ਼ਿੰਮੇਵਾਰੀ ਨਾਲ ਫਰਜ਼ ਨਿਭਾਊਗੀ, ਲਾਜ਼ਮੀ ਤੌਰ ਤੇ ਨਿਭਾਵਾਂਗੇ। ਜੇ ਜ਼ਬਰ ਹੋਊਗਾ ਤਾਂ ਆਪਣੇ ਭਰਾਵਾਂ ਦੇ ਨਾਲ ਖੜਾਂਗੇ ਅਸੀਂ। ਸਾਡੇ ਪੰਨੂ ਪੰਧੇਰ ਤੇ ਡੱਲੇਵਾਲ ਨਾਲ ਮਤਭੇਦ ਹੋ ਸਕਦੇ ਨੇ MSP ਤੇ ਸਵਾਲ ਤੇ। ਜਿਸ ਢੰਗ ਨਾਲ ਇਹਨਾਂ ਨੇ ਉਹ ਪ੍ਰਸਤਾਵ ਨੂੰ ਡਿਸਕਸ਼ਨ ਲਈ ਵੀ ਮਨਜ਼ੂਰ ਕੀਤਾ, ਅਸੀਂ ਇਸ ਗੱਲ ਨੂੰ ਸਾਨੂੰ ਲੱਗਦਾ ਵੀ ਇਹ ਠੀਕ ਨਹੀਂ ਹੋਇਆ ਹੈਗਾ। ਇਹ ਉਹਨਾਂ ਦੀ ਇਸ ਮਾਮਲੇ ਤੇ ਅੰਡਰਸਟੈਂਡਿੰਗ ਦੀ ਕਮਜ਼ੋਰੀ ਨੂੰ ਦਿਖਾਉਂਦਾ ਹੈਗਾ ਆ। ਪਰ ਇਸ ਸਭ ਦੇ ਬਾਵਜੂਦ ਚਲੋ ਹਾਲ ਦੀ ਘੜੀ ਉਹ ਟਰੈਪ ਚੋਂ ਆ ਕੇ ਸਾਡੇ ਡਿਫਰੈਂਸਸ
ਇੱਕ
ਨਹੀਂ ਹੈਗੇ ਜਿਹੜੇ ਸੰਘਰਸ਼ ਦੇ ਮੈਦਾਨ 'ਚ ਨੇ। ਜੇ ਉਹਨਾਂ ਤੇ ਜ਼ਬਰ ਹੋਊਗਾ ਤਾਂ ਸੀਰੀਅਸਲੀ ਸੋਚਾਂਗੇ, ਨਹੀਂ ਤਾਂ ਇਸ ਐਜੀਟੇਸ਼ਨ ਨੂੰ ਅੱਗੇ ਕਿਵੇਂ ਵਧਾਉਣਾ ਆ, ਉਸ ਮਾਮਲੇ ਤੇ ਸੰਯੁਕਤ ਕਿਸਾਨ ਮੋਰਚਾ ਆਪਣਾ ਰਸਤਾ ਲਏਗਾ।
ਬਿਲਕੁਲ, ਲਾਸਟ ਕੀ ਆ ਜਾਂਦਾ ਕਿ ਇੱਕ ਰਿਸਕੀ ਹੈ ਜਿਹੜੀ ਇਹ ਮੂਵਮੈਂਟ ਚੱਲ ਰਹੀ ਹੈ, ਕਿਉਂਕਿ ਕਦੇ ਵੀ ਚੋਣ ਜਾਬਤਾ ਲੱਗ ਸਕਦਾ, ਫਿਰ ਜਿਹੜੀ ਵੀ ਕੋਈ ਮੂਵਮੈਂਟ ਚੱਲਦੀ ਆ ਉਹਦੀ ਉਨੀ ਵੈਲਿਊ ਨਹੀਂ ਪੈਂਦੀ। ਇਹ ਵੀ ਤੁਸੀਂ ਸੋਚ ਕੇ ਚੱਲ ਰਹੇ ਹੋ ਕਿ ਰਿਸਕ ਵੱਡਾ ਹੈ ਜੇ ਵੱਡੀ ਮੂਵਮੈਂਟ ਚਲਾਵਾਂਗੇ?
ਦੇਖੋ ਭਾਜੀ, ਮੈਂ ਬਹੁਤ ਸਪਸ਼ਟ ਕਹਿਣਾ ਚਾਹੁੰਦਾ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਦੇਸ਼ ਵਿਆਪੀ ਮੋਰਚਾ ਹੈ, ਇਸ 'ਚ ਇਸ ਗੱਲ ਤੇ ਕਾਫੀ ਚਿੰਤਨ ਮੰਥਨ ਆਲਰੇਡੀ ਚੱਲਦਾ ਹੈ, ਪਹਿਲਾਂ ਤੋਂ ਹੀ ਚੱਲਦਾ ਸੀ। ਇਹ ਦੋ ਫੋਰਮਾਂ ਨੇ ਦਿੱਤਾ ਹੈ। ਕੁਝ ਵਿਦਵਾਨ ਇਹ ਕਹਿੰਦੇ ਨੇ ਕਿ ਇਲ ਟਾਈਮਡ ਆ। ਮੈਂ ਹਾਲੇ ਇਸ ਤਰ੍ਹਾਂ ਦੀ ਡਿਬੇਟ 'ਚ ਨਹੀਂ ਜਾਂਦਾ, ਸਾਡੇ ਉਹ ਸਾਥੀ ਵੀ ਸ਼ਾਇਦ ਸਿੱਖਣਗੇ, ਭਵਿੱਖ ਲਈ ਕਿਸਾਨ ਲਹਿਰ ਦੀ ਏਕਤਾ ਲਈ ਸ਼ਾਇਦ ਇਹ ਕੋਈ ਚੀਜ਼ ਰਸਤਾ ਬਣਾਏਗੀ, ਕਿਉਂਕਿ MSP ਦੇ ਕੁਐਸਚਨ ਤੇ ਹਾਲੇ ਬਹੁਤ ਕੁਝ ਰਿੜਕੇ ਜਾਣ ਦੀ ਜ਼ਰੂਰਤ ਹੈਗੀ ਹੈ, ਕਿਸਾਨ ਲਹਿਰ 'ਚ ਵੀ ਰਿੜਕੇ ਜਾਣ ਦੀ ਜ਼ਰੂਰਤ ਹੈ। ਇਹ it's not a ਮਤਲਬ black and white game. ਇਸ ਚ ਸੈਂਟਰ ਸਟੇਟ ਰਿਲੇਸ਼ਨ ਤੱਕ, ਫੈਡਰਲਿਜ਼ਮ ਦਾ ਸਟਰਕਚਰ ਤੱਕ ਇਨਵੋਲਵਡ ਆ। ਇਸ ਨੂੰ ਕਿਸਾਨ ਲਹਿਰ ਚ ਹਾਲੇ ਹੋਰ ਭਰਪੂਰ ਡਿਸਕਸ਼ਨ ਕਰਦੇ ਹੋਏ ਅੱਗੇ ਵਧਾਉਣ ਦੀ ਲੋੜ ਹੈ। MSP ਦਾ ਪੰਧ ਲੰਬਾ ਆ ਔਰ ਇਸ ਲੰਮੇ ਪੰਧ ਲਈ ਸੰਯੁਕਤ ਕਿਸਾਨ ਮੋਰਚਾ ਭਵਿੱਖ ਦੀ ਰਣਨੀਤੀ ਉਸੇ ਢੰਗ ਨਾਲ ਵਿਉਂਤੇਗਾ। ਸਾਡੇ ਇਹਨਾਂ ਸਾਥੀਆਂ ਨੇ ਕੀ ਕੀਤਾ ਹੈ, ਇਹਦੇ ਆਨਸਰੇਬਲ ਤਾਂ ਉਹ ਨੇ, ਅਸੀਂ ਆਪਣੇ ਢੰਗ ਨਾਲ ਆਪਣੀ ਲੜਾਈ ਨੂੰ ਅੱਗੇ ਵਧਾਵਾਂਗੇ।
ਠੀਕ ਹੈ ਰਵਿੰਦਰ ਜੀ। ਸੋ ਇਹ ਸਨ ਕਿਸਾਨਾਂ ਆਗੂ ਰਵਿੰਦਰ ਪਟਿਆਲਾ, ਜਿਨ੍ਹਾਂ ਨੇ ਬਹੁਤ ਸਾਰੇ ਸਵਾਲਾਂ ਦੇ ਸਾਥ ਤੇ ਸਪਸ਼ਟ ਜਵਾਬ ਦਿੱਤੇ ਤੇ ਤੁਹਾਨੂੰ ਆਉਣ ਵਾਲੇ ਸਮੇਂ ਦੌਰਾਨ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ।